ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY-FITNESS ਦੇ ਵਿੱਚ ਜੀ। ਸੋ ਆਪਾਂ ਲਾਈਵ ਆਏ ਹਾਂ ਤੇ ਆਪਾਂ ਲਾਈਵ ਦੇ ਵਿੱਚ ਇਸ ਕਰਕੇ ਮੈਂ ਲਾਈਵ ਹੋਇਆ ਵਾਂ ਕਿਉਂਕਿ ਮੈਂ ਨਾ ਕੁਛ ਜ਼ਰੂਰੀ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦਾ weight 5 ਕਿੱਲੋ, 7 ਕਿੱਲੋ ਜਾਂ ਫਿਰ 10-12 ਕਿੱਲੋ ਦੇ ਕਰੀਬ ਆ, ਹਨਾ, ਸੋ ਉਹਨਾਂ ਵਾਸਤੇ ਮੈਂ ਇੱਕ ਜਿਹੜੀ ਸੀਰੀਜ਼ ਹੈ ਨਾ weight lose ਵਾਲੀ, ਵੀ ਤੁਸੀਂ weight ਆਪਣਾ ਕਿਵੇਂ ਘਟਾ ਸਕਦੇ ਹੋ, ਉਹ ਮੈਂ ਸ਼ੁਰੂ ਕਰਨ ਜਾ ਰਿਹਾ। ਸੋ ਮੈਂ ਸੋਚਿਆ ਵੀ ਕਿਉਂ ਨਾ ਮੈਂ ਉਹ ਸੀਰੀਜ਼ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਮਤਲਬ ਵੀ ਤੁਹਾਡੀ ਇੱਕ ਸਲਾਹ ਵੀ ਲਵਾਂ ਅਤੇ ਉਹ ਗੱਲਬਾਤ ਮੈਂ ਤੁਹਾਡੇ ਨਾਲ ਸਾਂਝੀ ਵੀ ਕਰ ਲਾਂ। ਸੋ ਜਿਹਦੇ ਮੇਰੇ ਭੈਣ ਭਰਾ 10 ਕੁ ਕਿੱਲੋ ਜਿਨ੍ਹਾਂ ਨੇ weight ਘਟਾਉਣਾ ਵਾ, ਹੈ ਨਾ, ਅਤੇ ਉਹ ਮੇਰੇ ਨਾਲ ਮਤਲਬ ਵੀ ਜੁੜ ਸਕਦੇ ਆ ਅਤੇ ਉਹੀ ਜੁੜਨ, ਕਿਉਂਕਿ ਜਿਹੜੇ ਮਤਲਬ ਵੀ ਸੀਰੀਅਸਲੀ ਜਿਹੜੇ weight ਘਟਾਉਣਾ ਚਾਹੁੰਦੇ ਨੇ ਉਹੀ ਜੁੜਨ। ਸੋ ਪਲੀਜ਼ ਫਾਲਤੂ ਗੱਲਾਂ ਕਰਨ ਵਾਲੇ ਜਾਂ ਗੱਲਾਂ ਦਾ ਸਵਾਦ ਲੈਣ ਵਾਲੇ, ਹੈ ਨਾ, ਜਾਂ ਜਿਨ੍ਹਾਂ ਨੇ ਕੁਛ ਨਹੀਂ ਕਰਨਾ ਉਹ ਨਾ ਜੁੜਨ, ਕਿਉਂਕਿ ਜਿਹੜੀ ਸੀਰੀਜ਼ ਸ਼ੁਰੂ ਹੋਣ ਜਾ ਰਹੀ ਆ ਇਹ ਬਹੁਤ ਹੀ ਵਧੀਆ ਸੀਰੀਜ਼ ਹੋਊਗੀ, ਜਿਹਦੇ ਵਿੱਚ ਮੈਂ ਤੁਹਾਨੂੰ ਤਿੰਨ ਚਾਰ ਚੀਜ਼ਾਂ ਦੱਸਾਂਗਾ। ਜਿਹਦੇ ਵਿੱਚ ਨੰਬਰ 1 ਦੇ ਉੱਤੇ ਮੈਂ ਵਰਕਆਊਟ ਦੱਸਾਂਗਾ, ਨੰਬਰ 2 ਦੇ ਉੱਤੇ ਮੈਂ ਤੁਹਾਨੂੰ ਡਾਈਟ ਦੱਸਾਂਗਾ, ਨੰਬਰ 3 ਦੇ ਵਿੱਚ ਤੁਹਾਨੂੰ ਜਿਹੜੇ ਨੋਨ ਵੈਜ ਅਤੇ ਵੈਜ ਦੋਨੇ ਡਾਈਟਾਂ ਦੇ ਬਾਰੇ ਦੱਸਾਂਗਾ, ਹੈ ਨਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਅਗਰ ਕੋਈ ਮੇਰਾ ਭੈਣ ਭਰਾ ਔਨਲਾਈਨ ਬੈਠਾ ਵਾ, ਹੈ ਨਾ, ਤਾਂ ਪਲੀਜ਼ ਮੈਨੂੰ ਇੱਕ ਵਾਰੀ ਮੈਸੇਜ ਕਰਕੇ ਦੱਸ ਦਿਓ, ਕਮੈਂਟ ਕਰਕੇ ਵੀ ਮੇਰੀ ਜਿਹੜੀ ਆਵਾਜ਼ ਆ ਤੁਹਾਨੂੰ ਕਲੀਅਰ ਸੁਣਾਈ ਦੇ ਰਹੀ ਆ ਜਾਂ ਨਹੀਂ ਜੀ। ਠੀਕ ਹੈ ਜੀ, ਤਾਂ ਹੀ ਆਪਣਾ ਲਾਈਵ ਹੋਣ ਦਾ ਫਾਇਦਾ ਹੋਏਗਾ ਜੇ ਤੁਹਾਨੂੰ ਮੇਰੀ ਆਵਾਜ਼ ਜਿਹੜੀ ਉਹ ਕਲੀਅਰ ਸੁਣਾਈ ਦੇਵੇਗੀ। ਅਤੇ ਨੰਬਰ 2 ਦੇ ਉੱਤੇ ਹੈਗੀ ਹੈ ਜੀ ਗੱਲ, ਜੇ ਅਗਰ ਤੁਹਾਡੇ ਵਿੱਚ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਉਹ ਪਲੀਜ਼ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਪੁੱਛ ਲਿਓ ਅਤੇ ਉਹ ਵੀ ਆਪਾਂ ਤੁਹਾਡੇ ਸਵਾਲ ਦਾ ਆਪਾਂ ਜਵਾਬ ਨਾਲ ਦੀ ਨਾਲ ਦੇਵਾਂਗੇ। ਕਿਉਂਕਿ ਜਿਹੜਾ ਆਪਣਾ ਇਹ ਲਾਈਵ ਹੋਊਗਾ, ਲਾਈਵ ਇਹ ਆਪਣਾ ਸਿਰਫ ਮੇਰੇ ਖਿਆਲ 'ਚ 10-12 ਮਿੰਟ ਦਾ ਹੋਏਗਾ, ਅਤੇ ਕਿਉਂਕਿ ਜਿਹੜੀ ਆਪਾਂ ਜ਼ਰੂਰੀ ਗੱਲ ਕਰਨੀ ਆ ਉਹ ਆਪਾਂ ਮਤਲਬ ਵੀ ਮੇਨ ਟੋਪਿਕ ਦੇ ਉੱਤੇ ਹੀ ਆਪਾਂ ਆ ਜਾਣਾ, ਹੈ ਨਾ। ਸੋ ਮੈਂ ਕਹਿੰਦਾ ਵੀ 10-12 ਬੰਦੇ ਜਿਹੜੇ ਹੈਗੇ ਆ ਉਹ ਵੀ ਜੁੜ ਜਾਣ ਅਤੇ ਆਪਾਂ ਜਿਹੜਾ ਸੀਰੀਜ਼ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਹੈ ਨਾ, ਅਤੇ ਉਹ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਇਸ weight lose ਵਾਲੀ ਸੀਰੀਜ਼, ਅਤੇ ਜਿਹਦੇ ਵਿੱਚ ਮੈਂ ਦੱਸਾਂਗਾ ਤੁਸੀਂ ਵਰਕਆਊਟ ਜਿਹੜਾ ਆਪਣੇ ਘਰ ਦੇ ਵਿੱਚ ਹੀ ਕਰ ਸਕਦੇ ਹੋ, ਕਿਉਂਕਿ ਹੁਣ ਸਰਦੀਆਂ ਆ ਜਾਣੀਆਂ ਅਤੇ ਸਰਦੀਆਂ ਦੇ ਵਿੱਚ ਤੁਸੀਂ ਮਤਲਬ ਬਾਹਰ ਤਾਂ ਜਾ ਨਹੀਂ ਸਕਦੇ ਵੋਕ ਵਗੈਰਾ ਕਰਨ ਜਾਂ ਕੁਛ ਵੀ, ਹੈ ਨਾ। ਚਲੋ ਮੈਂ ਤਾਂ ਚਲੇ ਜਾਂਦਾ ਹੁੰਦਾ ਰਨਿੰਗ ਵਗੈਰਾ ਕਰਨ ਜਾਂ ਵਰਕਆਊਟ ਜਿੰਮ ਦੇ ਵਿੱਚ। ਤਾਂ ਤੁਸੀਂ ਦੇਖੋ, ਨਾ ਤਾਂ ਤੁਸੀਂ ਜਿੰਮ ਦੇ ਵਿੱਚ ਜਾਣਾ ਹੈਗਾ, ਨਾ ਤੁਸੀਂ ਮਤਲਬ ਵੀ ਕਿਤੇ ਵੋਕ ਕਰਨ ਜਾਣਾ ਹੈਗਾ। ਸਾਰਾ ਵਰਕਆਊਟ ਹੋਊਗਾ ਜਿਹੜਾ ਉਹ ਸੀਰੀਜ਼ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਹੀ ਰਹਿ ਕੇ ਤੁਸੀਂ ਵਰਕਆਊਟ ਕਰਨਾ, ਅਤੇ ਤੁਸੀਂ ਡਾਈਟ ਆ ਜਿਹੜੀ ਉਹ ਬਿਲਕੁਲ ਸਿੰਪਲ ਹੋਏਗੀ ਅਤੇ ਕੁਛ ਉਹਦੇ ਆਪਾਂ ਥੋੜ੍ਹੇ ਜਿਹੇ ਰੂਲ ਬਣਾਵਾਂਗੇ। ਅਗਰ ਤੁਸੀਂ ਉਹ ਰੂਲਾਂ ਨੂੰ ਫੋਲੋ ਕਰ ਗਏ ਅਤੇ ਮੇਰੇ ਦੱਸੇ ਮੁਤਾਬਿਕ ਤੁਹਾਨੂੰ ਵਰਕਆਊਟ ਤੁਸੀਂ ਕਰ ਗਏ ਅਤੇ ਡਾਈਟ ਤੁਸੀਂ ਮੇਰੇ ਲਈ ਖਾ ਲਈ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਵਾ ਸੋਰੀ, ਵੀ ਤੁਸੀਂ 10-12 ਕਿੱਲੋ weight ਤੁਸੀਂ ਮਹੀਨੇ ਦੇ ਵਿੱਚ ਹੀ ਘਟਾ ਲਓਗੇ, ਕਿਉਂਕਿ ਸਾਰਾ ਖੇਡ ਹੈਗਾ ਇੱਕ ਡਾਈਟ ਦਾ ਵਾ ਅਤੇ ਇੱਕ ਹੈਗਾ ਵਰਕਆਊਟ ਦਾ। ਠੀਕ ਆ, ਵਰਕਆਊਟ ਵੀ ਮੈਂ ਤੁਹਾਨੂੰ ਦੱਸ ਦੇਣਾ ਅਤੇ ਜਿਹੜੀ ਡਾਈਟ ਆ ਡਾਈਟ ਦੇ ਬਾਰੇ ਵੀ ਮੈਂ ਤੁਹਾਨੂੰ ਕਲੀਅਰ ਦੱਸੀ ਜਾਣਾ ਵਾ ਵੀ ਉਹ ਕੀ ਤੁਸੀਂ ਡਾਈਟ ਖਾਣੀ, ਕੀ ਡਾਈਟ ਜਿਹੜੀ ਤੁਸੀਂ ਉਹ ਨਹੀਂ ਖਾਣੀ ਜੀ।
ਤੇ ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਆਪਾਂ ਹੁਣ ਸੀਰੀਜ਼ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਵੀ ਉਹਦਾ ਸਿਸਟਮ ਕੀ ਹੋਏਗਾ ਜੀ। ਉਹ ਆਪਾਂ ਜਿਹੜਾ ਸੀਰੀਜ਼ ਆਪਾਂ ਸ਼ੁਰੂ ਕਰਾਂਗੇ, ਆਪਾਂ 25 ਦਸੰਬਰ ਤੋਂ ਬਾਅਦ ਆਪਾਂ ਸ਼ੁਰੂ ਕਰਾਂਗੇ। 25 ਦਸੰਬਰ ਤੋਂ ਬਾਅਦ ਆਪਣੀ ਸੀਰੀਜ਼ ਹੈ ਜਿਹੜੀ ਉਹ ਸ਼ੁਰੂ ਹੋਏਗੀ, ਕਿਉਂਕਿ ਹਜੇ ਮੇਰੇ ਜਿਹੜੇ ਡੇਲੀ ਦੇ ਵਲੋਗ ਆ ਉਹ ਚੱਲਦੇ ਪਏ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਪਿਆ ਨਾ। ਫਿਰ 25 ਤਰੀਕ ਤੱਕ ਮੈਂ ਡੇਲੀ ਦੇ ਵਲੋਗ ਅਪਲੋਡ ਕਰਾਂਗਾ। 25 ਤਰੀਕ ਤੋਂ ਬਾਅਦ ਫਿਰ ਮੈਂ ਅਗਲਾ ਜਿਹੜਾ ਆਪਣੀ ਸੀਰੀਜ਼ ਆ, weight lose ਵਾਲੀ ਸੀਰੀਜ਼ ਆ ਜਿਹੜੀ, ਉਹੀ ਮਤਲਬ ਵੀ ਆਪਾਂ ਚਲਾਵਾਂਗੇ, ਹੈ ਨਾ। ਉਹ ਜਿਹੜੀ ਵੀਡੀਓ ਹੋਏਗੀ ਨਾ 25 ਕਿੱਲੋ, ਸੋਰੀ, 25 ਤਰੀਕ ਤੋਂ ਬਾਅਦ ਜਿਹੜੀ ਵੀਡੀਓ ਹੋਏਗੀ weight ਘਟਾਉਣ ਵਾਲੀ, ਜਿਹੜੇ ਉਹਦੇ ਵਿੱਚ ਪਾਰਟੀਸਪੇਟ ਕਰਨਗੇ ਉਹਨਾਂ ਲਈ ਕੁਛ ਟਰਮ ਐਂਡ ਕੰਡੀਸ਼ਨਾਂ ਰੱਖਾਂਗਾ ਮੈਂ, ਤੇ ਉਹ ਵੀਡੀਓ ਜਿਹੜੀ ਮੇਰੀ ਹੋਏਗੀ ਉਹ ਸਿਰਫ ਉਹਨਾਂ ਨੂੰ ਹੀ ਜਾਏਗੀ, ਹੋਰ ਕਿਸੇ ਵੀ ਮੇਰੇ ਭੈਣ ਭਰਾ ਨੂੰ ਵੀਡੀਓ ਨਹੀਂ ਜਾਏਗੀ। ਉਹ ਵੀਡੀਓ ਸਿਰਫ ਉਹਨੂੰ ਹੀ ਜਾਏਗੀ ਜਿਹੜਾ 10 ਕਿੱਲੋ, 12 ਕਿੱਲੋ ਜਾਂ 8 ਕਿੱਲੋ, 5 ਕਿੱਲੋ, 7 ਕਿੱਲੋ ਭਾਰ ਘਟਾਉਣਾ ਚਾਹੁੰਦਾ ਵਾ, ਤੇ ਉਹ ਪਰਸਨਲੀ ਮੇਰੀ ਵੀਡੀਓ ਉਹਨਾਂ ਨੂੰ ਜਾਏਗੀ ਤੇ ਉਹ ਬੰਦਿਆਂ ਨੂੰ ਮੈਂ ਮਤਲਬ ਵੀ ਪਰਸਨਲੀ ਗਾਈਡ ਕਰਾਂਗਾ, ਪਰਸਨਲੀ ਗਾਈਡ ਕਰਾਂਗਾ। ਉਹਨਾਂ ਨੂੰ ਮੈਂ ਆਪਣਾ WhatsApp number ਵੀ ਦੇਵਾਂਗਾ ਤੇ ਉਹ ਮੇਰੇ ਨਾਲ WhatsApp 'ਤੇ ਜਦੋਂ ਮਰਜ਼ੀ ਗੱਲ ਕਰ ਸਕਦੇ। ਤੇ WhatsApp ਦੇ ਵਿੱਚ ਮੈਂ ਸਾਰੇ ਉਸ ਬੰਦਿਆਂ ਨੂੰ ਜੋੜਾਂਗਾ ਜਿਹੜੇ ਉਹਦੇ ਵਿੱਚ 20, 25, 15, 10, 5 ਜਿੰਨੇ ਬੰਦੇ ਵੀ ਹੋਏ ਉਹ ਸੀਰੀਜ਼ ਦੇ ਵਿੱਚ ਹਿੱਸਾ ਲੈਣਗੇ, ਉਹ ਸਾਰੇ ਮਤਲਬ ਮੈਂ ਇੱਕ ਗਰੁੱਪ ਬਣਾ ਲਾਂਗਾ ਤੇ ਜਿਹੜੀ ਮੇਰੀ ਵੀਡੀਓ ਆਏਗੀ ਉਹ ਸਿਰਫ ਉਸੇ ਬੰਦਿਆਂ ਨੂੰ ਹੀ ਜਾਏਗੀ, ਹੋਰ ਕਿਸੇ ਬੰਦੇ ਨੂੰ ਮੇਰੀ ਵੀਡੀਓ ਦਿਖਾਈ ਨਹੀਂ ਦਿੱਤੀ ਜਾਊਗੀ। ਉਹ ਵੀ ਸਿਰਫ ਵੀਡੀਓ ਉਹਨਾਂ ਨੂੰ ਜਾਊਗੀ ਜਿਹੜੇ ਉਹ ਬੰਦੇ ਮਤਲਬ ਵੀ weight ਘਟਾਉਣ ਦੇ ਚਾਹਵਾਨ ਹੋਣਗੇ, ਉਹਦੇ ਵਿੱਚ ਆਉਣਗੇ। ਉਹਦੇ ਬਸ ਕੁਛ ਟਰਮ ਐਂਡ ਕੰਡੀਸ਼ਨ ਆਪਾਂ ਰੱਖਾਂਗੇ ਜੀ ਉਹਦੀਆਂ, ਠੀਕ ਹੈ ਜੀ। ਮਨਜਿੰਦਰ ਕੌਰ, ਵੀਰ ਜੀ ਕਿਸੇ ਨੇ 10 kg ਤੋਂ ਜ਼ਿਆਦਾ ਘਟਾਉਣਾ ਹੋਵੇ ਤਾਂ ਵੀ ਤੁਸੀਂ ਹੈਲਪ ਕਰ ਸਕਦੇ ਹੋ? ਹਾਂਜੀ ਹਾਂਜੀ, ਬਿਲਕੁਲ। ਦੇਖੋ, ਪਹਿਲਾਂ ਆਪਾਂ ਪ੍ਰੋਸੈਸ ਜੇ ਮੈਂ ਸਿੱਧਾ ਹੀ ਕਹਿੰਦਾ ਵੀ ਯਾਰ ਤੁਸੀਂ 20 ਕਿੱਲੋ ਭਾਰ ਘਟਾ ਲਓ ਜਾਂ 30 ਕਿੱਲੋ ਭਾਰ ਘਟਾ ਲਓ, ਉਹ ਪੋਸੀਬਲ ਨਹੀਂ ਹੈਗਾ, ਠੀਕ ਹੈ ਜੀ। ਮੇਰੇ ਕਹਿਣ ਦਾ ਮਤਲਬ ਆ ਵੀ ਆਪਾਂ 10 ਕਿੱਲੋ ਆਪਾਂ ਛੋਟਾ ਟਾਰਗੇਟ ਚੱਲਾਂਗੇ ਨਾ। ਆਪਾਂ ਦੇਖੋ, ਜਦੋਂ ਆਪਾਂ ਕੋਠੇ 'ਤੇ ਚੜ੍ਹਦੇ ਹਾਂ, ਆਪਾਂ ਨਾ ਕਿਸੇ ਚੜ੍ਹਾਈ ਦੇ ਉੱਤੇ ਚੜ੍ਹਦੇ, ਆਪਾਂ ਸਟੈਪ ਬਾਈ ਸਟੈਪ ਆਪਾਂ ਚੱਲਦੇ ਹਾਂ, ਠੀਕ ਹੈ ਜੀ। ਸਟੈਪ ਬਾਈ ਸਟੈਪ ਚੱਲਦੇ, ਪੌੜੀ 'ਤੇ ਪੌੜੀ ਚੜ੍ਹਦੇ ਹਾਂ ਆਪਾਂ, ਹੈ ਨਾ। ਸੋ ਪਹਿਲਾਂ ਆਪਾਂ 5 ਕਿੱਲੋ, 7 ਕਿੱਲੋ, 8 ਕਿੱਲੋ, 10 ਕਿੱਲੋ, 12 ਕਿੱਲੋ, 14 ਕਿੱਲੋ ਤੱਕ weight ਘਟਾਵਾਂਗੇ, ਕਿਉਂਕਿ ਮੈਂ ਕਹਿੰਦਾ ਵੀ ਇੱਕ ਵਾਰੀ ਤੁਹਾਡੀ ਸ਼ੁਰੂਆਤ ਤਾਂ ਹੋਵੇ ਨਾ weight ਘਟਾਉਣ ਦੀ, ਇੱਕ ਵਾਰੀ ਧੱਕਾ ਜਿਹਾ ਲੱਗ ਜੇ, weight ਘਟਣਾ ਜਦੋਂ ਸ਼ੁਰੂ ਹੋ ਗਿਆ, ਆਟੋਮੈਟਿਕਲੀ ਤੁਹਾਡਾ ਖਾਣ ਪੀਣ ਵਧੀਆ ਹੋ ਗਿਆ, ਤੁਹਾਡਾ weight ਘਟਣਾ ਸ਼ੁਰੂ ਹੋ ਗਿਆ, ਤੁਸੀਂ ਬਿਮਾਰੀਆਂ ਤੋਂ ਦੂਰ ਹੋ ਜਾਓਗੇ, ਤੁਹਾਡੀ ਜਿਹੜੀ ਬੋਡੀ ਸਟਰਕਚਰ ਬਹੁਤ ਵਧੀਆ ਦੇਖਣ ਦੇ ਵਿੱਚ ਹੋ ਜਾਏਗਾ। ਸੋ ਫਿਰ ਆਪਾਂ ਉਸ ਤਰੀਕੇ ਨਾਲ ਆਪਾਂ ਅੱਗੇ ਵਧਾਂਗੇ, ਆਪਾਂ ਇਕੱਠੀ ਵੱਡੀ ਛਾਲ ਨਹੀਂ ਮਾਰਦੇ ਹੈਗੇ, ਠੀਕ ਹੈ ਜੀ। ਸੋ ਉਹ ਜਿਹੜਾ ਆਪਣਾ ਸੀਰੀਜ਼ ਸ਼ੁਰੂ ਆਪਾਂ ਕਰਨੀ, ਉਹ 25 ਤਰੀਕ ਤੋਂ ਬਾਅਦ ਆਪਾਂ ਸ਼ੁਰੂ ਕਰਾਂਗੇ, ਜਿਹਦੇ ਵਿੱਚ ਡੇਲੀ ਮੇਰੀ ਇੱਕ ਵੀਡੀਓ ਆਇਆ ਕਰੇਗੀ, ਜਿਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਿਆ ਕਰਾਂਗਾ ਵੀ ਤੁਸੀਂ ਘਰ ਦੇ ਵਿੱਚ ਜਿਹੜਾ ਵਰਕਆਊਟ ਵਾ ਉਹ ਤੁਸੀਂ ਕਿਵੇਂ ਕਰਨਾ ਵਾ, ਕੀ ਵਰਕਆਊਟ ਕਰਨਾ, ਫੀਮੇਲ ਨੇ ਕਿਹੜਾ ਵਰਕਆਊਟ ਕਰਨਾ, ਮੇਲ ਨੇ ਕਿਹੜਾ ਵਰਕਆਊਟ ਕਰਨਾ, ਤੇ ਡਾਈਟ ਜਿਹੜੀ ਤੁਸੀਂ ਉਹ ਕੀ ਖਾਣੀ ਆ, ਜਿਹਦੇ ਵਿੱਚ ਮੇਰੇ ਤੋਂ ਕੁਛ ਕੰਡੀਸ਼ਨਾਂ ਵੀ ਹੋਣਗੀਆਂ ਵੀ ਉਹਦੇ ਵਿੱਚ ਤੁਸੀਂ ਕਿਹੜੀ ਚੀਜ਼ ਬਿਲਕੁਲ ਵੀ ਨਹੀਂ ਖਾਣੀ ਹੈਗੀ। ਜਦੋਂ ਤੁਸੀਂ ਉਹ ਚੀਜ਼ਾਂ ਬਿਲਕੁਲ ਬੰਦ ਕਰ ਦੋਗੇ, ਤੁਸੀਂ ਖੁਦ ਦੇਖਿਓ ਤੁਹਾਡੀ ਲਾਈਫ ਆਪਣੇ ਆਪ ਹੀ ਬਦਲਣੀ ਸ਼ੁਰੂ ਹੋ ਜਾਏਗੀ, ਹੈ ਨਾ ਜੀ। ਵੀਰ ਜੀ, ਇੰਸਟਾ 'ਤੇ ਤੁਹਾਨੂੰ ਫੋਲੋ ਕੀਤਾ ਸੀ ਅਸੀਂ, ਮੈਸੇਜ ਨਹੀਂ ਜਾ ਰਿਹਾ ਜੇ ਰਿਹਾ ਤੁਹਾਨੂੰ ਮੈਸੇਜ। ਕੋਈ ਨਹੀਂ, ਤੁਸੀਂ ਮੇਰੀ ਕਿਸੇ ਵੀਡੀਓ ਥੱਲੇ ਕੋਈ ਵੀ ਮੈਨੂੰ ਕਮੈਂਟ ਕਰ ਦਿਓ ਜੀ ਤੁਸੀਂ, ਹੈ ਨਾ ਮਨਜੀਤ ਜੀ, ਤੇ ਮੈਂ ਉਹਦੇ ਫਿਰ ਤੁਹਾਨੂੰ ਮੈਂ ਆਪਣੇ ਆਪ ਐਕਸੈਪਟ ਕਰ ਲਾਂਗਾ, ਮੈਸੇਜ ਆਉਣੇ ਸ਼ੁਰੂ ਹੋ ਜਾਣਗੇ। ਕੋਈ ਹੈਗੇ ਨੇ, ਕੋਈ ਕਹਿੰਦੇ ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਰਿਸ਼ਵ ਬਜਾਜ, ਹੈਲੋ ਸਰ। ਹਾਂਜੀ ਸਰ ਜੀ।
ਤੇ ਆਪਾਂ ਮਤਲਬ ਵੀ ਉਹ ਸੀਰੀਜ਼ ਆਪਾਂ ਛੇਤੀ 25 ਤਰੀਕ ਤੋਂ ਸ਼ੁਰੂ ਹੋ ਜਾਏਗੀ ਆਪਣੀ। ਤੇ ਉਹਦੇ ਵਿੱਚ ਦੇਖੋ ਟਰਮ ਐਂਡ ਕੰਡੀਸ਼ਨਾਂ ਕਿਹੜੀਆਂ ਹੋਣਗੀਆਂ। ਨੰਬਰ 1 ਦੇ ਵਿੱਚ ਟਰਮ ਐਂਡ ਕੰਡੀਸ਼ਨ ਹੋਏਗੀ। ਨੰਬਰ ਤਾਂ ਮੈਂ ਇੱਕ ਤਾਂ ਇਹੀ ਕਹਿ ਤਾ ਵੀ ਜਿਹੜੇ ਮੇਰੇ ਭੈਣ ਭਰਾ ਮਤਲਬ ਵੀ ਉਹ weight ਘਟਾਉਣ ਸੀਰੀਅਸ ਨੇ, ਜਿਹੜੇ weight ਘਟਾਉਣ ਲਈ ਹਨ, ਜਿਨ੍ਹਾਂ ਨੇ ਬਿਲਕੁਲ ਸੱਚੀ weight ਘਟਾਉਣਾ, ਉਹੀ ਬੰਦੇ ਉਹਦੇ ਵਿੱਚ ਹਿੱਸਾ ਲੈਣਗੇ। ਤੇ ਆਹ ਵੀਡੀਓ ਦੇ ਥੱਲੇ, ਠੀਕ ਹੈ ਜੀ, ਇਸ ਵੀਡੀਓ ਦੇ ਥੱਲੇ ਕਮੈਂਟ ਕਰਨਗੇ, ਠੀਕ ਹੈ ਜੀ। ਹੁਣ ਕਮੈਂਟ ਨਹੀਂ ਤੇ ਤੁਸੀਂ ਹੁਣ ਵੀ ਕਮੈਂਟ ਕਰ ਸਕਦੇ ਹੋ, ਉਹ ਬੰਦੇ ਆਉਣ ਜਾਂ ਫਿਰ ਇੱਕ ਮੈਂ ਅਲੱਗ ਤੋਂ ਸੈਪਰੇਟ ਵੀਡੀਓ ਬਣਾਵਾਂਗਾ, ਪਬਲਿਕ ਕਰ ਦਾਂਗਾ ਵੀਡੀਓ। ਤੇ ਉਹਦੇ ਵਿੱਚ ਜਿਹੜੇ ਮੇਰੇ ਭੈਣ ਭਰਾ ਘਟਾਉਣ ਵਾਲੇ weight ਹੋਣਗੇ, ਉਹਦੇ ਵਿੱਚ ਤੁਸੀਂ ਦੋ ਚੀਜ਼ਾਂ ਤੁਸੀਂ ਮਤਲਬ ਮੈਂਸ਼ਨ ਕਰਨੇ ਨੇ ਕਿ ਤੁਸੀਂ weight ਆ ਜਿਹੜਾ ਉਹ ਕਿੰਨਾ ਘਟਾਉਣਾ ਚਾਹੁੰਦੇ ਹੋ। ਇੱਕ ਤੁਸੀਂ weight ਕਿੰਨਾ ਘਟਾਉਣਾ ਚਾਹੁੰਦੇ ਹੋ ਨੰਬਰ 1 ਤੇ। ਨੰਬਰ 2 ਦੇ ਵਿੱਚ ਇਹ ਆ ਵੀ ਤੁਸੀਂ ਮਤਲਬ ਵੀ ਜਿਹੜਾ ਮਤਲਬ ਵੀ ਤੁਹਾਡੀ ਹਾਈਟ, weight ਤੇ ਏਜ ਕਿੰਨੀ ਆ, ਠੀਕ ਹੈ ਜੀ। ਇੱਕ ਕਾਪੀ ਪੈਨ ਲੈ ਕੇ ਨੋਟ ਕਰ ਲਓ। ਇੱਕ ਤੁਸੀਂ ਲਿਖਣਾ ਵੀ ਤੁਸੀਂ ਜਿਹੜਾ weight ਆ ਕਿੰਨਾ ਘਟਾਉਣਾ ਚਾਹੁੰਦੇ ਹੋ, ਨੰਬਰ 2 ਤੁਹਾਡੀ ਹਾਈਟ, weight ਤੇ ਏਜ, ਠੀਕ ਹੈ ਜੀ। ਤੇ ਨਾਲ ਤੀਜੀ ਚੀਜ਼ ਇੱਕ ਇਹ ਵੀ ਲਿਖਣੀ ਆ ਵੀ ਤੁਸੀਂ ਨੋਨ ਵੈਜ ਖਾ ਲੈਂਦੇ ਹੋ ਜਾਂ ਵੈਜ ਖਾਂਦੇ ਹੋ। ਬਸ ਇਹ ਤਿੰਨ ਚੀਜ਼ਾਂ ਦਾ ਬਣਾ ਕੇ ਤੁਸੀਂ ਮੈਨੂੰ ਕਮੈਂਟ ਕਰ ਦਿਓ, ਕਿਉਂਕਿ ਜਿਹੜਾ ਮੈਂ ਉਹ ਅੱਗੇ ਸ਼ੁਰੂ ਕਰਨ ਜਾ ਰਿਹਾ ਉਹਦੇ ਵਿੱਚ ਮੈਂ ਤੁਹਾਡਾ ਇਸ ਦੇਖ ਕੇ ਨਾ ਹਿਸਾਬ ਕਿਤਾਬ ਏਜ, weight, height ਤੇ ਤੁਸੀਂ ਨੋਨ ਵੈਜ ਹੋ ਕਿ ਵੈਜ, ਉਸ ਹਿਸਾਬ ਦਾ ਮੈਂ ਡਾਈਟ ਚਾਰਟ ਬਣਾਵਾਂਗਾ ਤੇ ਉਸ ਹਿਸਾਬ ਦਾ ਹੀ ਮੈਂ ਵਰਕਆਊਟ ਆ ਜਿਹੜਾ ਉਹ ਵੀ ਕਰਾਂਗਾ। ਉਹ ਕੰਟੀਨਿਊ ਆਪਣਾ ਮਹੀਨਾ ਇੱਕ ਚੱਲੇਗਾ, 30 ਦਿਨ ਦਾ ਆਪਣਾ ਚੈਲੰਜ ਹੋਏਗਾ। ਤੁਸੀਂ ਸਾਰਿਆਂ ਨੇ ਬਸ 30 ਦਿਨ ਚੈਲੰਜ ਲੈਣਾ ਆਪਣੇ ਆਪ, ਠੀਕ ਹੈ ਜੀ। ਜਦੋਂ ਤੁਸੀਂ ਉਹ 30 ਦਿਨ ਦਾ ਚੈਲੰਜ ਐਕਸੈਪਟ ਕਰ ਲਿਆ, ਮੇਰੇ ਵਾਲਾ ਵਰਕਆਊਟ ਕਰ ਲਿਆ, ਮੇਰੇ ਲਈ ਤੁਸੀਂ ਡਾਈਟ ਖਾ ਲਈ, ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ ਤੁਹਾਡਾ ਭਾਰ ਰੋਕਣ ਤੋਂ ਕੋਈ ਐਸੀ ਚੀਜ਼ ਨਹੀਂ ਹੈਗੀ ਜਿਹੜਾ ਤੁਹਾਡਾ ਭਾਰ ਮਤਲਬ ਵੀ ਘਟਾਉਣ ਤੋਂ ਰੋਕ ਸਕੇ, ਠੀਕ ਹੈ ਜੀ। ਇਹ ਕਹਿੰਦੇ ਸੰਦੀਪ ਕੌਰ ਜੀ ਕਹਿੰਦੇ ਮੈਂ ਵੀ weight ਘੱਟ ਕਰਨਾ ਵੀਰ ਜੀ, ਵੀਰ ਜੀ ਮੇਰਾ weight 78 ਆ, ਮੇਰੀ ਹਾਈਟ 5'2 ਆ। ਓਕੇ ਜੀ, ਤੁਹਾਡਾ weight 5, ਤੁਹਾਡੀ ਹਾਈਟ 5'2, weight 78 ਆ, ਜ਼ਿਆਦਾ ਜੀ ਤੁਹਾਡਾ weight। ਤੁਹਾਡਾ weight ਆ ਜਿਹੜਾ 60 61 ਕਿੱਲੋ ਹੋਣਾ ਚਾਹੀਦਾ ਵਾ, ਹੈ ਨਾ। ਸੋ ਤੁਹਾਡਾ ਵੀ ਮੇਰੇ ਖਿਆਲ 'ਚ weight ਹੈਗਾ 15-16 ਕਿੱਲੋ ਜ਼ਿਆਦਾ ਵਾ ਸੰਦੀਪ ਕੌਰ ਜੀ, ਕੋਈ ਨਹੀਂ ਘੱਟ ਜਾਏਗਾ ਜੀ, ਹੈ ਨਾ। ਸੋ ਉਹਦੇ ਵਿੱਚ ਦੇਖੋ ਆਪਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਵਾ ਆਪਾਂ ਸੀਰੀਜ਼ ਸ਼ੁਰੂ ਕਰਾਂਗੇ, ਉਹਦੇ ਵਿੱਚ ਮਤਲਬ ਵੀ ਆਪਾਂ ਇੱਕ ਤਾਂ ਮਤਲਬ ਵਰਕਆਊਟ ਜਿਹੜਾ ਆਪਣਾ ਹੋਊਗਾ ਉੱਪਰ ਜਿਹੜਾ ਮੈਂ ਵਰਕਆਊਟ ਪਾਵਾਂਗਾ ਨਾ, ਵਰਕਆਊਟ ਤੁਸੀਂ ਡੇਲੀ ਕਰਨਾ ਹੀ ਕਰਨਾ ਵਾ, ਉਹ ਵਰਕਆਊਟ ਨੂੰ ਮਿਸ ਨਹੀਂ ਕਰਨਾ, ਕਿਉਂਕਿ ਜਿਹੜਾ ਉਹ ਵੀਡੀਓ ਦੇ ਵਿੱਚ ਮੇਰਾ ਵਰਕਆਊਟ ਆਊਗਾ ਉਹ ਵਰਕਆਊਟ ਬਿਲਕੁਲ ਈਜ਼ੀ ਤੇ ਸੌਖਾ ਹੋਊਗਾ ਤੇ ਤੁਸੀਂ ਘਰ ਦੇ ਵਿੱਚ ਵੀ ਤੁਸੀਂ ਕਰ ਲਓਗੇ, ਬਹੁਤ ਸੌਖੇ ਤਰੀਕੇ ਨਾਲ ਤੁਸੀਂ ਕਰ ਲਓਗੇ ਵਰਕਆਊਟ, ਏਡਾ ਕੋਈ ਔਖਾ ਵਰਕਆਊਟ ਨਹੀਂ ਹੋਏਗਾ ਜੀ ਉਹ, ਠੀਕ ਹੈ ਜੀ। ਨੰਬਰ 1। ਨੰਬਰ 2 ਦੇ ਉੱਤੇ ਹੈਗਾ ਵਾ ਵੀ ਮਤਲਬ ਜਿਹੜੀ ਡਾਈਟ ਮੈਂ ਤੁਹਾਨੂੰ ਦੱਸਾਂਗਾ ਵੈਜ ਵਾਸਤੇ ਤੇ ਨੋਨ ਵੈਜ ਵਾਸਤੇ, ਤੁਹਾਨੂੰ ਉਹ ਡਾਈਟ ਖਾਣੀ ਪੈਣੀ ਹੀ ਪੈਣੀ ਆ, ਕਿਉਂਕਿ ਸਾਰੀ ਖੇਡ ਹੈਗੀ ਹੈ ਡਾਈਟ ਦੀ। ਜੇ ਤੁਸੀਂ ਡਾਈਟ ਨੂੰ ਫੋਲੋ ਨਹੀਂ ਕਰੋਗੇ, ਵਰਕਆਊਟ ਜੇ ਕਰੀ ਜਾਓਗੇ ਤੇ ਤੁਸੀਂ ਡਾਈਟ ਫੋਲੋ ਨਹੀਂ ਕਰੋਗੇ ਤਾਂ ਤੁਹਾਡਾ ਭਾਰ ਆ ਜਿਹੜਾ ਉਹ ਨਹੀਂ ਘਟੇਗਾ, ਠੀਕ ਹੈ ਜੀ। weight ਤੁਹਾਡਾ ਤਾਂ ਘਟੇਗਾ ਜੇ ਤੁਸੀਂ ਡਾਈਟ ਨੂੰ ਵੀ ਫੋਲੋ ਕਰੋਗੇ, ਠੀਕ ਹੈ ਜੀ। ਤੇ ਜਿਹੜੀ ਤੀਜੀ ਕੰਡੀਸ਼ਨ ਹੋਏਗੀ, ਜੋ ਚੀਜ਼ਾਂ ਮੈਂ ਤੁਹਾਨੂੰ ਕਹੂੰਗਾ ਬੰਦ ਕਰਨ ਵਾਸਤੇ, ਤੁਹਾਨੂੰ ਉਹ ਬੰਦ ਕਰਨੀਆਂ ਪੈਣੀਆਂ ਹੀ ਪੈਣੀਆਂ ਨੇ ਹਰ ਹਾਲਤ ਦੇ ਵਿੱਚ, ਚਾਹੇ ਤੁਹਾਡੀ ਉਹ ਫੇਵਰੇਟ ਚੀਜ਼ਾਂ ਨੇ, ਚਾਹੇ ਕੁਛ ਵੀ ਆ, ਹੈ ਨਾ, ਉਹ ਤੁਹਾਨੂੰ ਬੰਦ ਕਰਨੀਆਂ ਹੀ ਪੈਣਗੀਆਂ। ਕਿਉਂਕਿ ਦੇਖੋ ਜਾਨ ਤੋਂ ਬਿਨਾਂ, ਜ਼ਿੰਦਗੀ ਤੋਂ ਬਿਨਾਂ ਕੁਛ ਨਹੀਂ ਹੈਗਾ। ਕਹਿੰਦੇ ਜਾਨ ਆ ਤਾਂ ਜਹਾਨ ਆ, ਹੈ ਨਾ। ਆਪਾਂ ਖਾਣ ਲਈ ਨਹੀਂ ਜਿਊਣਾ ਹੈਗਾ, ਆਪਾਂ ਜਿਊਣ ਲਈ ਖਾਣਾ ਵਾ। ਸੋ ਆਪਾਂ ਡੰਗਰਾਂ ਵਾਂਗੂ ਨਹੀਂ ਖਾਣਾ ਹੈਗਾ, ਗੰਦ ਮੰਦ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ, ਕਿਉਂਕਿ ਇਹ ਸਰਦੀਆਂ ਦਾ ਟਾਈਮ ਆ, ਸਰਦੀਆਂ ਦੇ ਵਿੱਚ ਤੁਹਾਡਾ ਜਿਹੜਾ ਬੋਡੀ weight ਆ ਬਹੁਤ ਵਧੀਆ ਤੇ ਅੱਛੇ ਤਰੀਕੇ ਨਾਲ ਘੱਟ ਜਾਣਾ ਵਾ, ਉਹ ਮੈਂ ਘਟਵਾ ਲਾਂਗਾ।
ਤੇ ਬਾਕੀ ਤੁਸੀਂ ਬਸ ਉਹ ਚੀਜ਼ ਕਰਨੀ ਆ ਤੇ ਅੱਗੇ ਮੈਂ ਇੱਕ ਸੈਪਰੇਟ ਵੀਡੀਓ ਬਣਾ ਦਾਂਗਾ, ਤੁਸੀਂ ਉਹਦੇ ਵਿੱਚ ਆਪਣਾ ਜੋ ਮੈਂ ਤੁਹਾਨੂੰ ਦੱਸਿਆ ਵਾ ਡਾਟਾ ਲਿਖ ਕੇ ਤੁਸੀਂ ਉਹਦੇ ਵਿੱਚ ਪਾ ਦਿਓ। ਤੇ ਫਿਰ ਉਹਦੇ ਵਿੱਚ ਜਿਹੜੇ ਬੰਦੇ ਉਹਦੇ ਵਿੱਚ ਜੁੜਨਗੇ ਨਾ, ਤੇ ਉਹਨਾਂ ਦਾ ਮਤਲਬ ਵੀ ਆਪਾਂ ਇੱਕ ਮਤਲਬ ਵੀ ਕੋਈ ਸਿਸਟਮ ਬਣਾਵਾਂਗੇ। ਤੁਸੀਂ ਮੈਨੂੰ ਸਾਰੇ ਆਪਣਾ ਨੰਬਰ ਜਾਂ ਸੈਂਡ ਕਰ ਦਿਓ, ਮੈਂ ਇੱਕ WhatsApp group ਬਣਾਵਾਂਗਾ ਤੇ ਉਹ ਸਾਰੇ ਬੰਦੇ ਮੈਂ ਉਹਦੇ ਵਿੱਚ ਐਡ ਕਰ ਲਾਂਗਾ। ਤੇ ਉਹ ਜਿਹੜੀ ਮੇਰੀ ਵੀਡੀਓ ਹੋਏਗੀ, ਉਹਦੇ ਵਿੱਚ ਮਤਲਬ ਵੀ ਉਹੀ ਵੀਡੀਓ ਉਹਨਾਂ ਨੂੰ ਹੀ ਜਾਏਗੀ ਜਿਹੜੇ ਉਹ ਗਰੁੱਪ ਦੇ ਵਿੱਚ ਐਡ ਹੋਣਗੇ, ਜਿਹੜੇ ਭਾਰ ਘਟਾਉਣਾ ਚਾਹੁੰਦੇ ਹੋਣਗੇ। ਹੋਰ ਕੋਈ ਵੀ ਮਤਲਬ ਵੀ ਉਹਦੇ ਵਿੱਚ ਬੰਦਾ ਐਡ ਨਹੀਂ ਹੋਏਗਾ, ਕੋਈ ਕੁਛ ਨਹੀਂ ਐਡ ਹੋਏਗਾ ਜੀ, ਸਿਰਫ ਉਹਨਾਂ ਨੂੰ ਹੀ ਦੱਸਾਂਗਾ, ਠੀਕ ਹੈ ਜੀ। ਤੇ ਇੱਕ ਚੀਜ਼ ਹੋਰ ਉਹਦੇ ਵਿੱਚ ਮੈਂ ਇਹ ਵੀ ਦੱਸਾਂਗਾ, ਜਿਹੜੇ ਮੇਰੇ ਭੈਣ ਭਰਾ ਕੋਈ ਜੋਬ ਕਰਦਾ, ਕੋਈ ਰਾਤ ਨੂੰ ਜੋਬ ਕਰਦਾ, ਕੋਈ ਦਿਨੇ ਜੋਬ ਕਰਦਾ, ਉਹ ਆਪਣਾ ਕੈਰੀ ਕਰਕੇ ਸਮਾਨ ਨਹੀਂ ਲੈ ਕੇ ਜਾ ਸਕਦਾ ਡਾਈਟ, ਉਹਦੇ ਵਾਸਤੇ ਵੀ ਮੈਂ ਤੁਹਾਨੂੰ ਦੱਸੂਗਾ ਵੀ ਤੁਸੀਂ ਕੀ ਮਤਲਬ ਵੀ ਡਾਈਟ ਆ ਜਿਹੜੀ ਤੁਸੀਂ ਕੀ ਲੈ ਕੇ ਜਾਣੀ ਆ ਬਣਾ ਕੇ, ਕੀ ਨਹੀਂ ਲੈਣੀ ਤੇ ਕਦੋਂ ਤੁਸੀਂ ਉਹ ਚੀਜ਼ ਖਾਣੀ ਆ। ਨੰਬਰ ਜਿਹੜੀ ਅਗਲੀ ਗੱਲ ਹੈਗੀ ਆ, ਆਪਣੀ ਗੱਲ ਹੈਗੀ ਆ ਵੀ ਜਦੋਂ ਆਪਾਂ ਉਹ ਸੀਰੀਜ਼ ਸ਼ੁਰੂ ਕਰਤੀ, ਬਸ ਉਹਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਵਾ, ਠੀਕ ਹੈ ਜੀ। ਸੋ ਇਹ ਆਪਣੀਆਂ ਜਿਹੜੀਆਂ ਗੱਲਾਂ ਸੀ ਮੈਂ ਤੁਹਾਡੇ ਨਾਲ ਕਲੀਅਰ ਕਰਨਾ ਚਾਹੁੰਦਾ ਸੀ। ਆਪਾਂ ਉਹ ਸ਼ੁਰੂ ਆਪਾਂ ਕਰ ਦੇਣਾ ਵਾ ਤੇ ਮੈਂ ਗਰੰਟੀ ਦਿੰਦਾ ਤੁਹਾਡਾ weight ਆ ਜਿਹੜਾ ਉਹ ਆਪਣੇ ਆਪ ਹੀ ਘਟ ਜਾਣਾ ਵਾ। ਵੀ ਕਹਿੰਦੇ ਵੀਰ ਜੀ ਅਸੀਂ ਵੀ ਸਰੋਏ ਹੀ ਆ। Thank you Sandeep ji, Saroye Saroye ਜੀ। ਤੇ ਸੰਦੀਪ ਕੌਰ, ਵੀਰ ਜੀ ਮੈਨੂੰ ਆਪਣਾ ਨੰਬਰ ਦੇ ਦਿਓ। ਨੰਬਰ ਤੁਸੀਂ ਨਾ ਮੈਨੂੰ ਜਾਂ ਤਾਂ ਜੀ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਆਪਣਾ ਨੰਬਰ ਦੇ ਦਾਂਗਾ, ਠੀਕ ਹੈ ਜੀ। ਤੇ ਜਾਂ ਫਿਰ ਤੁਸੀਂ ਮੈਨੂੰ ਮੇਲ ਕਰ ਦਿਓ ਤੇ ਮੇਲ ਦੇ ਵਿੱਚ ਮੈਸੇਜ ਲਿਖ ਦਿਓ, ਤੁਸੀਂ ਆਪਣਾ ਨਾਂ ਕਰਕੇ ਤੇ ਲਿਖ ਦਿਓ ਵੀ ਵੀਰ ਜੀ ਮੈਨੂੰ ਨੰਬਰ ਦੇ ਦਿਓ, ਮੈਂ ਨੰਬਰ ਤੁਹਾਨੂੰ ਦੇ ਦਾਂਗਾ। ਉਹ ਨੰਬਰ ਆਪਣਾ ਆਪਣਾ ਮੈਂ ਸ਼ੇਅਰ ਕਰ ਦਾਂਗਾ ਤੁਹਾਡੇ ਨਾਲ, ਹੈ ਨਾ। ਜਿਹੜੀ ਮੇਰੀ ਮੇਲ ਆਈਡੀ ਹੈਗੀ ਆ, ਉਹ ਹੈਗੀ ਆ ਜੀ sportsboxingclub@gmail.com। ਇੱਕ ਵਾਰੀ ਫੇਰ ਰਿਪੀਟ ਕਰ ਦਿੰਦਾ ਮੈਂ, sportsboxingclub@gmail.com, ਠੀਕ ਹੈ ਜੀ। ਤੇ ਇਹ ਆ। ਤੇ ਹਾਂ, ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਚਾਹੁੰਦਾ, ਜਿਹੜੀ ਆਪਾਂ ਉਹਦੇ ਵਿੱਚ ਆਪਾਂ ਸੀਰੀਜ਼ ਸ਼ੁਰੂ ਕਰਨੀ ਹੈ ਨਾ, ਉਹਦੇ ਕੁਛ ਆਪਾਂ ਕੋਈ ਨਹੀਂ, ਤੁਸੀਂ ਅਗਰ ਇੰਸਟਾਗ੍ਰਾਮ ਨਹੀਂ ਚਲਾਉਂਦੇ ਤਾਂ ਪਲੀਜ਼ ਤੁਸੀਂ ਮੈਨੂੰ ਉਹ ਕਰ ਦਿਓ, ਮੇਲ ਆਈਡੀ ਕਰ ਦਿਓ, ਮੇਲ ਕਰ ਦਿਓ ਮੈਨੂੰ, ਮੈਸੇਜ ਮੇਲ ਕਰ ਦਿਓ, sportsboxingclub@gmail ਤੇ ਮੇਲ ਕਰ ਦਿਓ, ਮੈਂ ਤੁਹਾਨੂੰ ਨੰਬਰ ਉੱਤੇ ਦੇ ਦਾਂਗਾ, ਠੀਕ ਹੈ ਜੀ। ਤੇ ਬਾਕੀ ਆਪਾਂ ਜਿਹੜੀ ਇੱਕ ਚੀਜ਼ ਹੋਰ ਆ, ਜਿਹੜੀ ਆਪਾਂ ਉਹਦੇ ਵਿੱਚ ਆਪਾਂ ਸੀਰੀਜ਼ ਸ਼ੁਰੂ ਕਰਨੀ ਆ, ਉਹਦੇ ਨਾਲ ਆਪਾਂ ਕੁਛ ਚਾਰਜਸ ਰੱਖਾਂਗੇ ਜ਼ਰੂਰ, ਫ੍ਰੀ ਆਫ ਕੋਸਟ ਮੈਂ ਕਿਸੇ ਨੂੰ ਵੀਡੀਓ ਨਹੀਂ ਮਤਲਬ ਵੀ ਭੇਜਾਂਗਾ ਨਾ, ਉਹਦੇ ਕੁਛ ਚਾਰਜਸ ਹੋਣਗੇ ਬਹੁਤ ਹੀ ਘੱਟ ਰੇਟ ਦੇ ਵਿੱਚ, ਬਹੁਤ ਹੀ ਘੱਟ ਉਹਦਾ ਪ੍ਰਾਈਸ ਹੋਏਗਾ, ਜਿਹੜਾ ਜਾਣੀ ਕਿ ਉਹ ਪੂਰੇ ਮਹੀਨੇ ਦਾ ਹੋਏਗਾ, ਉਹ ਪੂਰੇ ਮਹੀਨੇ ਦਾ ਹੋਏਗਾ ਜਿਹੜਾ ਇੱਕ ਪਰ ਪਰਸਨ ਤੋਂ ਲਿਆ ਜਾਏਗਾ। ਕੁਛ ਆਪਾਂ ਉਹਦੇ ਚਾਰਜਸ ਰੱਖਾਂਗੇ ਤੇ ਉਹ ਪੂਰੇ ਮਹੀਨੇ ਦਾ ਹੋਏਗਾ ਇੱਕ ਚਾਰਜਸ, ਤੇ ਉਹਦੇ ਵਿੱਚ ਮਤਲਬ ਵੀ ਤੁਹਾਨੂੰ ਉਹਦੇ ਵਿੱਚ ਮੈਂ ਖੁਦ ਤੁਹਾਨੂੰ ਗਾਈਡ ਕਰਾਂਗਾ, ਠੀਕ ਹੈ ਜੀ। ਤੁਹਾਨੂੰ ਖੁਦ ਗਾਈਡ ਕਰਾਂਗਾ, ਡਾਈਟ ਬਾਰੇ ਦੱਸਾਂਗਾ, ਵਰਕਆਊਟ ਕਰਕੇ ਦਿਖਾਵਾਂਗਾ, ਕੱਲੀ ਕੱਲੀ ਚੀਜ਼ ਦੇ ਉੱਤੇ ਮੈਂ ਤੁਹਾਨੂੰ ਉਹ ਚੀਜ਼ ਮੈਂ ਤੁਹਾਨੂੰ ਦੱਸਦਾ ਰਵਾਂਗਾ। ਤੇ ਬਾਕੀ ਜਦੋਂ ਆਪਾਂ ਉਹ ਚੀਜ਼ ਆਪਣੀ ਸੀਰੀਜ਼ ਸ਼ੁਰੂ ਕਰਾਂਗੇ, ਸਾਰਿਆਂ ਨੇ ਜਿਹੜੇ ਵੀ ਮੇਰੇ ਭੈਣ ਭਰਾ ਮੇਰੇ ਗਰੁੱਪ ਦੇ ਵਿੱਚ ਰਲੇ ਹੋਣਗੇ ਨਾ, ਐਡ ਹੋਣਗੇ, ਸਭ ਤੋਂ ਪਹਿਲਾਂ ਉਹ ਸਾਰੇ ਆਪਣਾ ਆਪਣਾ ਬੋਡੀ weight ਆ ਜਿਹੜਾ, ਜਿੰਨਾ ਵੀ ਤੁਹਾਡਾ ਬੋਡੀ weight ਆ, ਸਵੇਰੇ ਖਾਲੀ ਪੇਟ ਤੁਸੀਂ ਆਪਣਾ ਬੋਡੀ weight ਜਿਹੜਾ ਜੀ ਉਹ ਤੁਸੀਂ ਚੈੱਕ ਕਰਨਾ ਵਾ ਵੀ ਤੁਹਾਡਾ ਬੋਡੀ weight ਅੱਜ ਕਿੰਨਾ ਆ ਵਾ। ਕਾਪੀ ਪੈਨ ਲੈ ਕੇ ਤੁਸੀਂ ਉਹ ਬੋਡੀ weight ਆਪਣਾ ਲਿਖ ਲੈਣਾ, ਠੀਕ ਆ। ਫਿਰ ਉਸ ਤੋਂ ਬਾਅਦ ਜਿਹੜੀ ਮੇਰੀ ਸੀਰੀਜ਼ ਸ਼ੁਰੂ ਹੋਊਗੀ, ਜੋ ਵੀ ਮੇਰੀ ਵੀਡੀਓ ਡਾਈਟ, ਤੁਸੀਂ ਉਹਨੂੰ ਸਟ੍ਰਿਕਟਲੀ ਫੋਲੋ ਕਰਨਾ। ਫਿਰ ਠੀਕ ਠੀਕ 10 ਦਿਨ ਬਾਅਦ ਆਪਾਂ ਫਿਰ ਦੁਬਾਰੋਂ ਆਪਾਂ weight check ਕਰਾਂਗੇ। ਤੇ ਬਾਕੀ ਮੈਂ ਤੁਹਾਡੇ ਨਾਲ ਗੱਲ ਕਰਦਾ ਹੀ ਰਹਿਣਾ ਵਾ ਕਿਹਦਾ ਕਿੰਨਾ weight ਘਟਿਆ ਵਾ। ਤੁਸੀਂ ਸਾਰਿਆਂ ਨੇ ਦੇਖ ਲੈਣਾ, ਕਿਸੇ ਦਾ 2 ਕਿੱਲੋ ਘਟਿਆ, ਕਿਸੇ ਦਾ 3 ਘਟਿਆ, ਕਿਸੇ ਦਾ 500 ਗ੍ਰਾਮ ਘਟਿਆ, ਕਿਸੇ ਦਾ 400 ਗ੍ਰਾਮ ਘਟਿਆ, ਹੈ ਨਾ। ਫਿਰ ਆਪਾਂ ਉਸ ਤਰੀਕੇ ਨਾਲ ਫਿਰ ਅੱਗੇ ਆਪਾਂ ਡਾਈਟ ਪਲਾਨ ਆ ਜਿਹੜਾ ਉਹ ਵੀ ਆਪਾਂ ਚੇਂਜ ਕਰਾਂਗੇ ਤੇ ਵਰਕਆਊਟ ਵੀ ਆਪਾਂ ਹੋਰ ਤਰੀਕੇ ਦਾ ਕਰਾਂਗੇ। ਤੇ ਫਿਰ ਆਪਾਂ 10 ਦਿਨ ਬਾਅਦ ਫਿਰ weight check ਕਰਾਂਗੇ, ਫਿਰ ਆਪਾਂ 5 ਦਿਨ ਬਾਅਦ weight check ਕਰਾਂਗੇ, ਫਿਰ ਆਪਾਂ 5 ਦਿਨ ਬਾਅਦ weight check ਕਰਾਂਗੇ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਦੇਖਾਂਗੇ ਵੀ ਤੁਹਾਡਾ ਜਿਹੜਾ ਬੋਡੀ weight ਆ ਕਿੰਨਾ ਘਟਿਆ, ਕਿਸੇ ਦਾ ਕਿੰਨਾ ਬੋਡੀ weight ਆ ਜਿਹੜਾ ਉਹ ਨਹੀਂ ਘਟਿਆ ਹੈਗਾ। ਫਿਰ ਉਸ ਤੋਂ ਬਾਅਦ ਆਪਾਂ ਇੱਕ ਚੀਜ਼ ਹੋਰ ਦੇਖਾਂਗੇ, ਜਿਹਦਾ ਵੀ ਬੋਡੀ weight ਘਟਿਆ ਹੋਊਗਾ ਉਹਦੇ 'ਚ ਆਪਾਂ ਇੱਕ ਚੀਜ਼ ਦੇਖਣੀ ਆ ਵੀ ਤੁਸੀਂ ਉਹ ਜੇ ਤਾਂ ਤੁਹਾਡਾ ਦੇਖੋ 30 ਦਿਨਾਂ ਦੇ ਵਿੱਚ ਕਾਫੀ ਮਤਲਬ 5 ਕਿੱਲੋ 7 ਕਿੱਲੋ ਬੋਡੀ weight ਘੱਟ ਗਿਆ, ਫਿਰ ਤਾਂ ਠੀਕ ਆ, ਕੰਟੀਨਿਊ ਕਰਾਂਗੇ ਆਪਾਂ। ਜੇ ਨਹੀਂ ਹੋਏਗਾ ਤਾਂ ਫਿਰ ਆਪਾਂ ਇੱਕ ਸਿਸਟਮ ਇਹ ਕਰਾਂਗੇ, ਆਪਾਂ ਉਹਨੂੰ ਥੋੜ੍ਹਾ ਜਿਹਾ ਹੋਰ ਚਲਾ ਦਾਂਗੇ। ਆਪਾਂ 10 ਤੋਂ 15 ਦਿਨ ਦੇ ਵਿੱਚ, 10 ਤੋਂ 15 ਦਿਨ ਆਪਾਂ ਹੋਰ ਅੱਗੇ ਵਧਾ ਦਾਂਗੇ ਆਪਾਂ ਉਹਨੂੰ। ਉਹਦੇ ਵਿੱਚ ਫਿਰ ਆਪਾਂ ਕਰਾਂਗੇ ਜਦੋਂ ਤੁਹਾਡਾ ਜਿਹੜਾ ਟਾਰਗੇਟ ਤੁਹਾਡਾ 5 ਕਿੱਲੋ 7 ਕਿੱਲੋ ਜਦੋਂ ਬੋਡੀ weight ਘੱਟ ਗਿਆ, ਫਿਰ ਆਪਾਂ ਉਹਨੂੰ ਆਪਾਂ ਜਿਹੜੀ ਆਪਣੀ ਸੀਰੀਜ਼ ਹੋਊਗੀ ਉਹਨੂੰ ਆਪਾਂ ਫਿਰ ਬੰਦ ਕਰ ਦਾਂਗੇ, ਠੀਕ ਹੈ ਜੀ। ਤੇ ਕਿਉਂਕਿ ਜਿਹੜੀ ਮੈਂ ਜੋ ਵੀ ਆਪਾਂ ਚਾਰਜਸ ਵਗੈਰਾ ਆਪਾਂ ਰੱਖਾਂਗੇ ਉਹਦੇ ਵਿੱਚ ਮਤਲਬ ਵੀ ਤੁਹਾਨੂੰ ਮੈਂ ਉਹ ਜਿਹੜੇ 15 ਦਿਨ ਅੱਗੇ ਵਧਾਵਾਂਗੇ ਉਹ ਵਿੱਚ ਹੀ ਹੋਣਗੇ, ਉਹਦੇ ਵੱਧ ਨਹੀਂ ਹੋਊਗਾ, ਯਾਨੀ ਕਿ ਉਹ ਪ੍ਰੋਪਰਲੀ ਤੁਹਾਡਾ weight ਘਟਾਵਾਂਗਾ ਮੈਂ, ਹੈ ਨਾ। ਉਹਦੇ ਵਿੱਚ ਹੀ ਜੋ ਵੀ ਆਪਣੇ ਚਾਰਜਸ ਹੋਣਗੇ ਬਹੁਤ ਘੱਟ ਆਪਾਂ ਉਹਦੇ ਚਾਰਜਸ ਰੱਖਾਂਗੇ ਜੀ। ਸੋ ਅਗਰ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ weight ਘਟਾਉਣ ਨੂੰ ਲੈ ਕੇ, ਵਧਾਉਣ ਨੂੰ ਲੈ ਕੇ, ਜਾਂ ਫਿਰ ਕਿਸੇ ਵੀ ਹੋਰ ਮਤਲਬ ਵੀ ਪ੍ਰੋਬਲਮ ਨੂੰ ਲੈ ਕੇ, ਫਿਟਨੈਸ ਨੂੰ ਲੈ ਕੇ, ਤਾਂ ਪਲੀਜ਼ ਉਹ ਮੈਨੂੰ ਮਤਲਬ ਵੀ ਕਮੈਂਟ ਕਰ ਸਕਦਾ ਵਾ, ਹੈ ਨਾ, ਪੁੱਛ ਸਕਦਾ ਆਪਣਾ ਸਵਾਲ। ਤੇ ਬਾਕੀ ਜਿਹੜੀ ਮੈਂ ਸੀਰੀਜ਼ ਦੱਸੀ ਆ ਤੁਹਾਨੂੰ, ਉਹ 25 ਤਰੀਕ ਤੋਂ ਬਾਅਦ ਆਪਾਂ ਸ਼ੁਰੂ ਕਰਾਂਗੇ ਤੇ 25 ਤਰੀਕ ਤੱਕ ਬਸ ਮੈਂ ਵੇਟ ਕਰਾਂਗਾ ਵੀ ਕਿਹੜੇ ਮੇਰੇ ਭੈਣ ਭਰਾ ਨੇ ਜਿਹੜਾ ਬੋਡੀ weight ਆਪਣਾ ਉਹ ਘਟਾਉਣਾ ਚਾਹੁੰਦੇ ਨੇ, ਹੈ ਨਾ। ਜਿਹੜੇ ਮੇਰੇ ਭੈਣ ਭਰਾ weight ਘਟਾਉਣਾ ਚਾਹੁੰਦੇ ਨੇ ਉਹ ਮੈਨੂੰ ਮੈਸੇਜ ਕਰ ਦੇਣ 25 ਤਰੀਕ ਤੋਂ ਪਹਿਲਾਂ ਪਹਿਲਾਂ। ਤੇ ਫਿਰ ਜਿਹੜੀ ਆਪਣੀ ਲਾਸਟ ਵੀਡੀਓ ਆਏਗੀ ਉਹ ਆਪਣੀ ਇੱਕ 25 ਨੂੰ ਆਏਗੀ। ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਜਿਹੜੀ ਪਰਸਨਲੀ ਵੀਡੀਓ ਨੇ ਉਹ ਭੇਜਾਂਗਾ, ਲਿੰਕ ਭੇਜਾਂਗਾ। ਤੁਸੀਂ ਜਿਹਨੂੰ ਮੈਂ ਲਿੰਕ ਭੇਜਾਂਗਾ ਉਹ ਵੀਡੀਓ ਦਾ, ਸਿਰਫ ਉਹੀ ਉਹ ਵੀਡੀਓ ਦੇਖ ਸਕੇਗਾ, ਹੋਰ ਕੋਈ ਵੀ ਬੰਦਾ ਉਹ ਮੇਰੀ ਜਿਹੜੀ ਵੀਡੀਓ ਆ ਉਹ ਨਹੀਂ ਦੇਖ ਸਕੇਗਾ ਜੀ, ਠੀਕ ਹੈ ਜੀ। ਕਿਉਂਕਿ ਜਿਹੜਾ ਆਪਣਾ ਗਰੁੱਪ ਬਣ ਜਾਏਗਾ ਇੱਕ, ਉਹ ਗਰੁੱਪ ਦੇ ਵਿੱਚ ਉਹੀ ਬੰਦਾ ਐਡ ਹੋਏਗਾ ਜਿਹਨੇ ਮਤਲਬ weight ਘਟਾਉਣਾ ਹੈਗਾ ਜਾਂ ਉਹਦੇ ਵਿੱਚ ਮੈਂਬਰਸ਼ਿਪ ਲੈ ਕੇ ਆਪਣੀ ਐਡ ਹੋਏਗਾ, ਤੇ ਉਹਨੂੰ ਹੀ ਉਹ ਵੀਡੀਓ ਜਾਏਗੀ, ਹੋਰ ਕਿਸੇ ਬੰਦੇ ਨੂੰ ਵੀਡੀਓ ਨਹੀਂ ਜਾਏਗੀ ਤੇ ਨਾ ਕੋਈ ਉਹ ਬੰਦਾ ਮੇਰੀ ਵੀਡੀਓ ਦੇਖ ਸਕੇਗਾ ਜੀ। ਸੋ ਇਹ ਗੱਲਬਾਤ ਸੀਗੀ। ਤੇ ਕਿਉਂਕਿ ਹੁਣ ਆਪਾਂ ਫਿਰ ਆਪਾਂ 25 ਤਰੀਕ ਤੋਂ ਬਾਅਦ ਆਪਾਂ ਸ਼ੁਰੂ ਕਰ ਦਾਂਗੇ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਹੈਗਾ ਵਾ ਨਾ weight ਘਟਾਉਣ ਦੇ ਰਿਗਾਰਡਿੰਗ, ਤਾਂ ਉਹ ਜੁੜ ਸਕਦਾ ਜੀ। ਚਾਰਜਸ ਵੀ ਦੱਸ ਦਿਓ ਵੀਰ ਜੀ ਪਲੀਜ਼ ਨਾ। ਚਾਰਜਸ ਆਪਾਂ ਕੋਈ ਨਹੀਂ, ਆਪਾਂ ਨਾ ਰੱਖਾਂਗੇ ਜੀ, ਆਪਾਂ ਅੱਗੇ ਬਹੁਤ ਘੱਟ ਆਪਾਂ ਚਾਰਜਸ ਰੱਖਾਂਗੇ, ਜ਼ਿਆਦਾ ਨਹੀਂ ਰੱਖਦੇ ਹੈਗੇ ਵੀ ਆਪਾਂ ਉਨੇ ਕੁ ਹੀ ਚਾਰਜਸ ਰੱਖਾਂਗੇ ਜਿਹੜਾ ਮਤਲਬ ਵੀ ਹਰ ਇੱਕ ਬੰਦਾ ਮਤਲਬ ਵੀ ਅਫੋਰਡ ਕਰ ਸਕੇ ਉਨੇ ਕੁ, ਹੈ ਨਾ। ਵੀ ਹਰ ਇੱਕ ਇਨਸਾਨ ਆ ਜਿਹੜਾ ਬੋਡੀ weight ਘਟਾਉਣਾ ਚਾਹੁੰਦਾ ਵਾ ਉਹ ਉਨੇ ਕੁ ਚਾਰਜਸ ਦੇ ਸਕੇ। ਕਿਉਂਕਿ ਇਹ ਆ ਦੇਖੋ ਯਾਰ, ਇੱਕ ਚੀਜ਼ ਹੋਰ ਸੁਣੋ, ਜੇ ਮੰਨ ਕੇ ਚੱਲੋ ਆਪਾਂ ਕੁਛ ਹੋਰ ਗੰਦ ਮੰਦ ਖਾਂਦੇ ਹਾਂ ਜਾਂ ਲਟਰਮ ਪਟਰਮ ਖਾਂਦੇ ਹਾਂ, ਹੈ ਨਾ, ਤਾਂ ਆਪਾਂ ਉਹਦੇ 'ਚ ਵੀ ਤਾਂ ਪੈਸੇ ਆਪਾਂ ਇਨਵੈਸਟ ਕਰਦੇ ਹੀ ਆ ਨਾ, ਉਹ 'ਚ ਵੀ ਆਪਾਂ ਪੈਸੇ ਇਨਵੈਸਟ ਕਰਦੇ ਹਾਂ, ਠੀਕ ਹੈ ਜੀ, ਉਹ 'ਚ ਵੀ ਆਪਾਂ ਪੈਸੇ ਇਨਵੈਸਟ ਕਰਦੇ ਹੀ ਹਾਂ, ਅਤੇ ਕਿਉਂ ਨਾ ਆਪਾਂ ਚੱਜ ਦੀ ਚੀਜ਼ ਹੀ ਮਤਲਬ ਵੀ ਆਪਾਂ ਉਹ ਕਰ ਲਈਏ ਵੀ ਜਿਹਦੇ ਵਿੱਚ ਮਤਲਬ ਤੁਹਾਨੂੰ ਬੈਨੀਫਿਟ ਹੋ ਸਕੇ। ਸੋ ਮੈਂ ਤਾਂ ਕਰਕੇ ਕਹਿੰਦਾ ਵਾ, ਮਤਲਬ ਆਪਾਂ ਉਹਦੇ ਕੋਲ ਚਾਰਜਸ ਰੱਖਾਂਗੇ, ਕਿਉਂਕਿ ਦੇਖੋ ਜੇ ਮੰਨ ਕੇ ਚੱਲੋ ਯਾਰ, ਜੇ ਆਪਾਂ ਫ੍ਰੀ ਦੀ ਕਿਸੇ ਨੂੰ ਚੀਜ਼ ਦੇਵਾਂਗੇ ਨਾ, ਉਹ ਬੰਦਾ ਉਹਦੀ ਕਦਰ ਨਹੀਂ ਕਰਦਾ ਹੈਗਾ। ਇਹ ਖੁਦ ਮੈਂ ਆਪਣੀ ਲਾਈਫ ਦੇ ਵਿੱਚ ਮੈਂ ਦੇਖੀ ਵੀ ਹੋਈ ਆ, ਅਪਣਾਈ ਵੀ ਹੋਈ ਆ ਇਹ ਚੀਜ਼, ਹੈ ਨਾ। ਜਦੋਂ ਕਿਸੇ ਨੂੰ ਆਪਾਂ ਕੋਈ ਫ੍ਰੀ ਦੇ ਵਿੱਚ ਕੋਈ ਚੀਜ਼ ਦੇ ਦਈਏ ਨਾ, ਉਹ ਬੰਦਾ ਉਹਦੀ ਕਦਰ ਨਹੀਂ ਕਰਦਾ ਹੈਗਾ। ਸੋ ਇਸ ਕਰਕੇ ਮੈਂ ਉਹਦੇ ਚਾਰਜਸ ਰੱਖਾਂਗਾ ਥੋੜ੍ਹੇ ਬਹੁਤੇ, ਕੋਈ ਜਦੋਂ ਤੁਸੀਂ ਚਾਰਜਸ ਦਿੱਤੇ ਹੋਣਗੇ ਨਾ ਯਾਰ, ਤੁਹਾਨੂੰ ਵੀ ਇੱਦਾਂ ਹੋਏਗਾ ਵੀ ਨਹੀਂ ਯਾਰ, ਮੈਂ ਭਾਜੀ ਨੂੰ ਥੋੜ੍ਹੇ ਬਹੁਤੇ ਪੈਸੇ ਦਿੱਤੇ ਆ, ਵੀ ਕਿਉਂ ਨਾ ਯਾਰ ਮੈਂ ਮਤਲਬ ਵੀ ਇਹ ਜਿਹੜਾ ਮੈਂ ਵਰਕਆਊਟ ਆ ਜਾਂ ਕੁਛ ਆ, ਮੈਂ ਕਰਨਾ ਹੀ ਕਰਨਾ ਵਾ, ਜੋ ਕੁਛ ਮਰਜ਼ੀ ਹੋ ਜੇ, ਹੈ ਨਾ। ਅਤੇ ਤੁਸੀਂ ਡਾਈਟ ਨੂੰ ਵੀ ਫਿਰ ਫੋਲੋ ਕਰੋਗੇ ਅਤੇ ਵਰਕਆਊਟ ਨੂੰ ਵੀ ਤੁਸੀਂ ਫੋਲੋ ਕਰੋਗੇ, ਤਾਂ ਹੀ ਤੁਹਾਨੂੰ ਰਿਜ਼ਲਟ ਮਿਲੇਗਾ। ਜਦੋਂ ਤੁਹਾਨੂੰ ਇੱਕ ਵਾਰੀ ਰਿਜ਼ਲਟ ਮਿਲ ਗਿਆ, ਫਿਰ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਹਾਂ ਵੀ ਇਹਦਾ ਮਤਲਬ ਵੀ ਕੀ ਬੈਨੀਫਿਟ ਹੈ, ਕੀ ਨਹੀਂ ਬੈਨੀਫਿਟ ਹੈਗਾ ਜੀ, ਹੈ ਨਾ। ਸੋ ਆਈਡੀਆ ਦੱਸ ਦਿਓ ਵੀਰ ਜੀ ਕਿੰਨੇ ਕੁ, ਫਿਰ ਵੀ ਬਹੁਤ ਘੱਟ ਹੋਣਗੇ ਆਪਣੇ ਕਿਹੜੇ ਨੇ ਮਨਿੰਦਰਜੀਤ ਜੀ, ਬਹੁਤ ਘੱਟ ਹੋਣਗੇ, ਟੈਨਸ਼ਨ ਨਾ ਲਓ ਜੀ। ਆਪਾਂ ਉਨੇ ਕੁ ਹੀ ਰੱਖਾਂਗੇ ਜਿਹੜਾ ਬੰਦਾ ਮਤਲਬ ਵੀ ਹਰ ਇੱਕ ਕੋਈ ਮਤਲਬ ਵੀ ਐਫਰਟ ਕਰ ਸਕੇ, ਆਪਾਂ ਜ਼ਿਆਦਾ ਨਹੀਂ ਰੱਖਦੇ ਹੈਗੇ ਜੀ। ਇਹ ਕਿ ਕੀ ਕਹਿੰਦੇ ਆ, ਪਾਗਾਲਾ ਨਹੀਂ ਗੱਦਾ, ਇਹ ਕਿ ਪਤਾ ਨਹੀਂ ਕੀ ਕਹੀ ਜਾਂਦੇ, ਪਤਾ ਨਹੀਂ ਲੱਗ ਰਿਹਾ ਜੀ ਮੈਨੂੰ ਤੁਸੀਂ ਕੀ ਕਹਿ ਰਹੇ ਹੋ। ਸੋ ਇਹੀ ਜਿਹੜੀ ਮੈਂ ਜਾਣਕਾਰੀ ਸੀ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਚਾਹੁੰਦਾ ਸੀਗਾ ਜੀ। ਸੋ ਆਪਾਂ 25 ਤਰੀਕ ਤੋਂ ਬਾਅਦ ਆਪਾਂ ਜਿਹੜੀ ਉਹ ਸੀਰੀਜ਼ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ, ਹੈ ਨਾ। ਸੋ ਅਗਰ ਵੀ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਸੱਚੀ weight ਘਟਾਉਣਾ ਚਾਹੁੰਦਾ, ਸੀਰੀਅਸਲੀ ਹੈਗਾ ਵਾ, ਤਾਂ ਉਹ ਪਲੀਜ਼ ਸਾਡੇ ਨਾਲ ਜੁੜ ਸਕਦਾ ਵਾ। ਵੀਰ ਜੀ 1600 ਮੀਟਰ ਦੀ ਤਿਆਰੀ ਕਰ ਰਹੇ ਹਾਂ ਜੀ, ਕਰੀਟੀਨ ਲੈ ਸਕਦੇ ਹਾਂ? ਹਾਂ, ਕਰੀਟੀਨ ਲੈ ਸਕਦੇ ਹਾਂ, ਕਰੀਟੀਨ ਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ ਜੀ। ਕਰੀਟੀਨ ਜਿਹੜਾ ਕਰੀਟੀਨ ਆ, ਉਹਦਾ ਬੇਸਿਕਲੀ ਕੰਮ ਹੈਗਾ ਵਾ ਸਾਡੀ ਜਿਹੜੀ ਬੋਡੀ ਦੀ ਸਟਰੈਂਥ ਵਧਾਉਂਦਾ ਵਾ, ਜਾਨ ਪਾਉਂਦਾ ਸਾਡੇ ਸਰੀਰ ਦੇ ਵਿੱਚ, ਸਟਰੈਂਥ ਵਧਾਉਂਦਾ ਵਾ। ਹੋਰ ਕਰੀਟੀਨ ਦਾ ਕੋਈ ਕੰਮ ਨਹੀਂ ਹੈਗਾ, ਲੈ ਸਕਦੇ ਹੋ, ਉਹਦੇ ਨਾਲ ਕੋਈ ਦਿੱਕਤ ਨਹੀਂ ਹੈਗੀ, ਹੈ ਨਾ। ਤੁਸੀਂ ਮੇਰੇ ਖਿਆਲ 'ਚ ਜਿਹੜੇ 1600 ਮੀਟਰ ਦੀ ਤਿਆਰੀ ਕਰਦੇ, ਤੁਸੀਂ ਮੇਰੇ ਖਿਆਲ 'ਚ ਕਿਸੇ ਭਰਤੀ ਵਗੈਰਾ ਦੀ ਤਿਆਰੀ ਕਰਦੇ ਪਏ ਹੋ, ਜਾਂ ਪੁਲਿਸ ਦੀ ਤਿਆਰੀ ਕਰਦੇ ਪਏ ਹੋ, ਜਾਂ ਫਿਰ ਤੁਸੀਂ ਆਰਮੀ ਦੀ ਤਿਆਰੀ ਕਰਦੇ ਪਏ ਹੋ ਨਾ, ਤਾਂ ਹੀ ਤੁਸੀਂ 1600 ਮੀਟਰ ਲਿਖਿਆ ਵਾ। ਕਰੀਟੀਨ ਲੈ ਸਕਦੇ ਹਾਂ ਅਤੇ ਉਹਦਾ ਕੋਈ ਨੁਕਸਾਨ ਨਹੀਂ ਹੈਗਾ ਨਾ। ਕਰੀਟੀਨ ਤੁਸੀਂ ਮਤਲਬ ਵੀ ਤੁਸੀਂ ਵਰਕਆਊਟ ਤੋਂ ਬਾਅਦ ਲੈ ਲਓ, ਮੰਨ ਕੇ ਚਲੋ ਤੁਸੀਂ ਕੋਈ ਰਨਿੰਗ ਲਗਾ ਕੇ ਹਟੇ ਹੋ, ਤਾਂ ਤੁਸੀਂ ਫਿਰ ਉਸ ਤੋਂ ਬਾਅਦ ਤੁਸੀਂ ਵਰਕਆਊਟ ਤੋਂ ਬਾਅਦ ਲੈ ਸਕਦੇ ਹੋ ਤੁਸੀਂ, ਹੈ ਨਾ। ਪਹਿਲਾਂ ਵੀ ਲੈ ਲਓਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਵੈਸੇ ਪੋਸਟ ਵਰਕਆਊਟ ਦੇ ਵਿੱਚ ਲੈਣਾ ਹੁੰਦਾ ਵਾ ਕਰੀਟੀਨ, ਤੁਸੀਂ ਲੈ ਸਕਦੇ ਹੋ। ਜਿਹੜਾ ਕਰੀਟੀਨ ਲੈਣਾ ਤੁਸੀਂ ਮੋਨੋਹਾਈਡਰੇਟ ਲੈਣਾ ਤੁਸੀਂ ਨਾ। ਫਿਜ਼ੀਕਲ ਡੇਟ ਵਾਲੇ ਦਿਨ ਵੀ ਲੈ ਸਕਦੇ ਹਾਂ? ਲੈ ਸਕਦੇ ਹਾਂ ਫਿਜ਼ੀਕਲ ਡੇਟ ਵਾਲੇ ਦਿਨ ਵੀ, ਉਹਦਾ ਤਾਂ ਕੋਈ ਦਿੱਕਤ ਨਹੀਂ ਹੈਗੀ, ਉਹ ਤਾਂ ਤੁਹਾਡੇ 'ਤੇ ਡਿਪੈਂਡ ਕਰਦਾ ਵਾ, ਹੈ ਨਾ। ਤੁਸੀਂ ਦੇਖੋ ਤੁਹਾਡੀ ਬੋਡੀ ਕੀ ਕਹਿੰਦੀ ਆ, ਤੁਸੀਂ ਲੈ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਤੁਹਾਡੇ ਮਤਲਬ ਵੀ ਟਰੈਲ ਹੈ ਕਦੋਂ ਆ ਜੀ ਤੁਹਾਡੇ ਟਰੈਲ, ਹੈ ਨਾ?
ਜਿੱਦਣ ਤੁਹਾਡੇ ਟਰਾਇਲ ਆ, ਤੁਸੀਂ ਉੱਦਣ ਵੀ ਲੈ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਜਿਹੜਾ ਕ੍ਰੇਟੀਨ ਹੁੰਦਾ, ਮੋਨੋਹਾਈਡਰੇਟ ਕ੍ਰੇਟੀਨ ਲਿਓ ਜੀ, ਮੋਨੋਹਾਈਡਰੇਟ ਕ੍ਰੇਟੀਨ, ਦੂਜਾ ਕ੍ਰੇਟੀਨ ਨਾ ਲੈ ਲਿਓ, ਕਿਉਂਕਿ ਜਿਹੜਾ ਮੋਨੋਹਾਈਡਰੇਟ ਆ ਉਹਨੂੰ ਵੀ ਲੋਡਿੰਗ ਕਰਨਾ ਪੈਂਦਾ ਵਾ। ਵੈਸੇ ਜੇ ਤੁਸੀਂ ਲੋਡਿੰਗ ਨਹੀਂ ਕਰੋਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਇੱਦਾਂ ਵੀ ਤੁਸੀਂ ਲੈ ਸਕਦੇ ਹੋ। ਮੋਨੋਹਾਈਡਰੇਟ ਕ੍ਰੇਟੀਨ ਹੀ ਲਿਓ, ਦੂਜਾ ਕ੍ਰੇਟੀਨ ਨਾ ਲਿਓ ਤੁਸੀਂ, ਹੈ ਨਾ। ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ ਤੁਸੀਂ, ਕੋਈ ਜ਼ਰੂਰੀ ਨਹੀਂ ਹੈਗਾ ਵੀ ਮੈਂ ਤੁਹਾਨੂੰ ਕੋਈ ਕੰਪਨੀ ਦੱਸਾਂ, ਸਾਰੀਆਂ ਕੰਪਨੀਆਂ ਠੀਕ ਨੇ, ਬਸ ਮੋਨੋਹਾਈਡਰੇਟ ਕੰਟੇਨ ਆ ਜਿਹੜਾ ਕ੍ਰੇਟੀਨ ਆ, ਤੁਸੀਂ ਉਹ ਲੈਣਾ ਜੀ। ਸੋ ਆਪਣਾ ਜਿਹੜਾ ਆਪਣਾ ਲਾਈਵ ਹੈ ਜੀ, ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀ, ਹੈ ਨਾ, ਉਹ ਮੈਂ ਤੁਹਾਡੇ ਨਾਲ ਗੱਲ ਕਰ ਲਈ ਹੈ ਜੀ। ਸੋ ਅਗਰ ਤੁਸੀਂ ਵੀ, ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਕੋਈ, ਹੈ ਨਾ, weight ਘਟਾਉਣਾ ਚਾਹੁੰਦਾ ਵਾ, ਹੈ ਨਾ, ਉਹ ਜਿਹੜੀ ਮੈਂ ਸੀਰੀਜ਼ ਸ਼ੁਰੂ ਕਰਨ ਜਾ ਰਿਹਾ ਉਹਦੇ ਵਿੱਚ ਕੋਈ ਹਿੱਸਾ ਲੈਣਾ ਚਾਹੁੰਦਾ ਵਾ, ਤਾਂ ਪਲੀਜ਼ ਉਹ ਇਹਦੇ ਵਿੱਚ ਮੈਨੂੰ ਆਪਣਾ weight, age, height ਅਤੇ ਆਪਣਾ ਉਹ ਲਿਖ ਕੇ ਮੈਨੂੰ ਸੈਂਡ ਕਰ ਦਿਓ। ਅਤੇ ਬਾਕੀ ਆਪਾਂ ਇੱਕ ਪਰਸਨਲ ਅਲੱਗ ਤੋਂ ਇੱਕ ਵੀਡੀਓ ਬਣਾਉਂਗਾ ਮੈਂ ਤੁਹਾਡੇ ਸਾਰਿਆਂ ਵਾਸਤੇ, ਅਤੇ ਉਹਦੇ ਵਿੱਚ ਫਿਰ ਮੈਂ ਤੁਹਾਡਾ ਸਾਰਿਆਂ ਦਾ ਡਾਟਾ ਜਿਹੜਾ ਮੈਂ ਉਹ ਕਲੈਕਟ ਕਰ ਲਾਂਗਾ। ਅਤੇ ਫਿਰ ਉਸ ਤੋਂ ਬਾਅਦ ਇੱਕ ਆਪਾਂ WhatsApp group ਬਣਾਵਾਂਗੇ, ਅਤੇ ਫਿਰ ਉਸ ਤੋਂ ਬਾਅਦ ਆਪਾਂ ਜੋ ਵੀ ਅਗਰ ਸਿਸਟਮ ਹੋਊਗਾ ਆਪਣਾ ਚੱਲਦਾ ਰਹੂਗਾ, ਡੇਲੀ ਵੀਡੀਓ ਆਉਂਦੀਆਂ ਰਹਿਣਗੀਆਂ ਅਤੇ ਡੇਲੀ ਮੈਂ ਤੁਹਾਨੂੰ ਵੀਡੀਓ ਦੇ ਡਾਈਟ ਬਾਰੇ ਵੀ ਦੱਸਦਾ ਰਹੂੰਗਾ। ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਮੈਨੂੰ ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਐਨੀ ਟਾਈਮ ਤੁਸੀਂ 24 ਘੰਟੇ ਦੇ ਵਿੱਚ ਮੈਨੂੰ ਜਦੋਂ ਮਰਜ਼ੀ ਕਾਲ ਕਰਕੇ ਵੀ ਪੁੱਛ ਸਕਦੇ ਹੋ। ਅਤੇ ਬਸ ਉਹਦਾ ਜਿਹੜਾ ਮੈਂ ਦੱਸਿਆ ਵਾ, ਹੈ ਨਾ, ਉਹਦੇ ਆਪਾਂ ਥੋੜ੍ਹੇ ਜਿਹੇ ਚਾਰਜਿਸ ਰੱਖਾਂਗੇ, ਉਹ ਜਿਹੜੇ ਹਰੇ ਬਿਲਕੁਲ ਜੈਨੂਅਨ ਹੋਣਗੇ, ਜਿਹੜਾ ਹਰ ਇੱਕ ਬੰਦਾ ਪੋਸੀਬਲ ਹੋਊਗਾ ਵੀ ਅਫੋਰਡ ਕਰ ਸਕਦਾ ਹੋਊਗਾ, ਉਨੇ ਕੀ ਆਪਾਂ ਚਾਰਜਿਸ ਜਿਹੜੇ ਆਪਾਂ ਉਹਦੇ ਰੱਖਾਂਗੇ ਜੀ। ਸੋ ਆਪਣਾ ਜਿਹੜਾ ਲਾਈਵ ਆ ਜੀ ਬੰਦ ਕਰਦੇ ਹਾਂ, 20 ਮਿੰਟ ਦਾ ਲਾਈਵ ਹੋ ਗਿਆ। ਅਗਰ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਉਹ ਪੁੱਛਣਾ ਚਾਹੁੰਦਾ ਤਾਂ ਪਲੀਜ਼ ਉਹ ਮੈਨੂੰ ਹੁਣੇ ਪੁੱਛ ਸਕਦਾ ਵਾ, ਫਿਰ ਨਹੀਂ ਤਾਂ ਜੀ ਆਪਾਂ ਲਾਈਵ ਆ ਜਿਹੜਾ ਜੀ ਆਪਣਾ ਉਹ ਬੰਦ ਕਰਦੇ ਹਾਂ ਜੀ। ਸੋ ਹੈ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ? ਪਿੰਡ ਦਾ ਰਹਿਣ ਸਹਿਣ, ਵਾਹਿਗੁਰੂ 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 ਜੀ ਵਾਹਿਗੁਰੂ। ਪਿੰਡ ਦੇ ਰਹਿਣ ਸਹਿਣ ਜੀ ਨੇ ਬਹੁਤ ਵਧੀਆ ਸ਼ਬਦ ਲਿਖਿਆ, ਵਾਹਿਗੁਰੂ। ਨਾਂ ਵੀ ਬਹੁਤ ਸੋਹਣਾ, ਪਿੰਡ ਦਾ ਰਹਿਣ ਸਹਿਣ। ਪਿੰਡ ਵਰਗੀ ਤਾਂ ਮੌਜ ਹੈ ਹੀ ਨਹੀਂ ਜੀ, ਜਿਹੜੀ ਪਿੰਡ ਦੇ ਵਿੱਚ ਮੌਜ ਆ ਉਹ ਹੁਣ ਸ਼ਹਿਰਾਂ ਸ਼ੁਹਰਾਂ ਦੇ ਵਿੱਚ ਪਰ ਹੋਰ ਕਿੱਥੇ ਆ। ਬਟ ਕਈ ਪਿੰਡਾਂ ਦਾ ਤਾਂ ਬਹੁਤ ਹੋਰ ਵੀ ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਪਿਆ ਵਾ ਨਾ, ਪਿੰਡਾਂ ਦੇ ਵਿੱਚ ਲੋਕਾਂ ਦਾ ਹੀ ਆਪਸ ਦੇ ਵਿੱਚ ਲੜੀ ਜਾਂਦੇ, ਬਾਕੀ ਪਿੰਡ ਤਾਂ ਬਹੁਤ ਵਧੀਆ ਨੇ। ਇਹ ਪੁੱਛਦੇ ਪਿੰਡਾਂ ਦਾ ਰਹਿਣ ਸਹਿਣ, ਤੁਸੀਂ ਕਿੱਥੋਂ? ਮੈਂ ਵੀਰ ਜੀ ਜਲੰਧਰ ਤੋਂ ਹਾਂ ਜੀ, ਜਲੰਧਰ ਸ਼ਹਿਰ ਤੋਂ ਜੀ। ਵੈਸੇ ਪਟਿਆਲੇ ਵੀ ਰਹਿੰਦਾ ਜੀ ਮੈਂ, ਪਟਿਆਲੇ ਵੀ ਮੇਰਾ ਘਰ ਹੈਗਾ ਵਾ ਅਤੇ ਜਲੰਧਰ ਵੀ ਹੈਗਾ ਵਾ। ਪਟਿਆਲੇ ਕਦੇ ਕਦੇ ਰਹੀਦਾ। ਅਸੀਂ ਪਿੰਡ ਦੇ, ਕਿਹੜਾ ਪਿੰਡ ਹੈ ਜੀ ਤੁਹਾਡਾ, ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਜੀ ਤੁਹਾਡਾ ਪਿੰਡ? ਅਸੀਂ ਪਟਿਆਲੇ ਕੋਲ ਜੀ। ਪਟਿਆਲੇ ਕੋਲ ਕਿਹੜਾ ਪਿੰਡ ਹੈ ਜੀ ਤੁਹਾਡਾ?
ਜੱਸੋਵਾਲ, ਜੱਸੋਵਾਲ ਸਿਉਣੇ ਵਾਲੇ ਪਾਸੇ ਪੈ ਜਾਂਦਾ ਨਾ, ਸਿਉਣੇ ਵਾਲੇ ਪਾਸੇ। ਮੈਂ ਸਿਉਣੇ ਮੈਂ ਕਾਫੀ ਦੇਰ ਰਿਹਾ। ਮੈਂ ਸਿਉਣੇ ਤੇ ਜਿਹੜਾ ਰਣਜੀਤ ਨਗਰ ਚੌਂਕ ਨਹੀਂ ਜਾਂਦਾ, ਰਣਜੀਤ ਨਗਰ ਚੌਂਕ ਪੈਂਦਾ ਜਿਹੜਾ ਸਿਉਣੇ ਵੱਲ ਨੂੰ ਜਾਂਦੇ ਹੋਏ, ਉੱਥੇ ਮੈਂ ਰਹਿੰਦਾ ਹੁੰਦਾ ਸੀਗਾ ਪਹਿਲਾਂ, ਕਾਫੀ ਦੇਰ ਪਹਿਲਾਂ ਮੈਂ ਰਹਿੰਦਾ ਹੁੰਦਾ ਸੀਗਾ ਉੱਥੇ, ਕਾਫੀ ਸਾਲ ਪਹਿਲਾਂ, ਇਹ ਘੱਟੋ ਘੱਟ 7 ਤੋਂ 8 ਸਾਲ ਪਹਿਲਾਂ ਮੈਂ ਸ਼ਾਇਦ ਰਹਿੰਦਾ ਹੋਵਾਂਗਾ ਮੈਂ ਉੱਥੇ, ਹੈ ਨਾ। 7-8 ਸਾਲ ਤੋਂ ਵੀ ਜ਼ਿਆਦਾ ਉਹ ਸੱਚ ਹੈ ਨਾ, 10 ਸਾਲ ਮੰਨ ਕੇ ਚੱਲੋ। 2000 ਮੇਰੇ ਖਿਆਲ 'ਚ 2012-13 ਦੀ ਗੱਲ ਵਾ, ਉਦੋਂ ਮੈਂ ਉੱਥੇ ਰਹਿੰਦਾ ਹੁੰਦਾ ਸੀਗਾ, ਇਹ ਰਣਜੀਤ ਨਗਰ ਦੇ ਵਿੱਚ ਕਿਰਾਏ ਦੇ ਉੱਤੇ PG ਦੇ ਵਿੱਚ ਰਹਿੰਦਾ ਸੀਗਾ ਜੀ ਉਦੋਂ ਮੈਂ। ਅਤੇ ਜੇ ਦੇਖ ਲਓ ਉੱਥੇ ਜਦੋਂ ਜਿਹੜਾ ਰਣਜੀਤ ਨਗਰ ਆ ਨਾ, ਰਣਜੀਤ ਨਗਰ ਤੋਂ ਲੈ ਕੇ ਮੈਂ ਮਲਟੀਪਰਪਸ ਸਕੂਲ ਤੁਸੀਂ ਸੁਣਿਆ ਹੋਣਾ, ਉੱਥੇ ਤੱਕ ਮੈਂ ਰਨਿੰਗ ਲਾ ਕੇ ਜਾਂਦਾ ਹੁੰਦਾ ਸੀ ਡੇਲੀ, ਭੱਜ ਕੇ ਜਾਂਦਾ ਹੁੰਦਾ ਸੀ ਸਵੇਰੇ ਅਤੇ ਭੱਜ ਕੇ ਉੱਥੋਂ ਆਉਂਦਾ ਹੁੰਦਾ ਸੀਗਾ ਮੈਂ। ਰਣਜੀਤ ਨਗਰ ਤੋਂ ਮਲਟੀਪਰਪਸ ਸਕੂਲ ਤੱਕ ਭੱਜ ਕੇ ਜਾਣਾ ਅਤੇ ਭੱਜ ਕੇ ਆਉਣਾ, ਅਤੇ ਉੱਥੇ ਵੀ ਵਰਕਆਊਟ ਕਰਦੇ ਹੁੰਦੇ ਸੀਗੇ ਅਸੀਂ। ਵੀਰ ਜੀ, ਥਾਇਰਾਇਡ ਵਾਲਿਆਂ ਦਾ ਵੀ weight lose ਹੋ ਸਕਦਾ ਜੀ ਤੁਹਾਡੇ ਡਾਈਟ ਪਲਾਨ? ਬਿਲਕੁਲ ਹੋ ਸਕਦਾ ਜੀ। ਥਾਇਰਾਇਡ ਵਾਲਿਆਂ ਦਾ ਡਾਈਟ ਪਲਾਨ ਮੈਂ ਬਣਾ ਕੇ ਪਾਇਆ ਹੋਇਆ ਵਾ ਵੀ ਤੁਸੀਂ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਥਾਇਰਾਇਡ ਆ, ਉਹ ਕੀ ਡਾਈਟ ਖਾ ਸਕਦੇ ਨੇ ਨਾ, ਉਹਨਾਂ ਦਾ ਮੈਂ ਸਪੈਸ਼ਲ ਡਾਈਟ ਪਲਾਨ ਆ ਜਿਹੜਾ ਬਣਾ ਕੇ ਮੈਂ ਅਪਲੋਡ ਕੀਤਾ ਹੋਇਆ, ਤੁਸੀਂ ਉਹਨੂੰ ਫੋਲੋ ਕਰੋ, ਉਹਦੇ ਨਾਲ ਤੁਹਾਡਾ weight ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ ਜੀ। ਪਿੰਡਾਂ ਦਾ ਰਹਿਣ ਸਹਿਣ ਜਾਣਦੇ ਆ ਜੀ। ਸੋ ਆਪਾਂ ਲਾਈਵ ਆ ਜਿਹੜਾ, ਮੈਨੂੰ ਵੀ ਜੁਆਇਨ ਕਰੋ ਜੀ। ਜ਼ਰੂਰ ਜੀ ਜ਼ਰੂਰ, ਜੁਆਇਨ ਤੁਸੀਂ ਹੋ ਜਾਓ ਜੀ, ਹੋ ਜਾਓ ਜੁਆਇਨ, ਆਪਾਂ ਕਿਸੇ ਨੂੰ ਰੋਕਦੇ ਨਹੀਂ, ਕੋਈ ਵੀ ਮੇਰਾ ਭੈਣ ਭਰਾ ਜਿਹੜਾ ਉਹ ਜੁਆਇਨ ਹੋ ਸਕਦਾ ਜੀ, ਹੈ ਨਾ। ਅਤੇ ਸੋ ਚਲੋ ਠੀਕ ਹੈ ਜੀ ਫਿਰ, ਹੈ ਨਾ। ਅਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ ਜੀ। ਅਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਇੱਕ ਨਵੀਂ ਤੋਂ ਵਧੀਆ ਵੀਡੀਓ ਦੇ ਨਾਲ। ਮੈਂ ਨਾ ਅੱਜ ਇੱਕ ਵੀਡੀਓ ਅਪਲੋਡ ਕੀਤੀ ਹੈ, ਬੜੀ ਵਧੀਆ ਵੀਡੀਓ ਅਪਲੋਡ ਹੋਈ ਆ ਉਹ ਵੀਡੀਓ, ਹੈ ਨਾ। ਅਗਰ ਕਿਸੇ ਕੋਈ ਵੀ ਮੇਰੇ ਭੈਣ ਭਰਾ ਦੀਆਂ ਹੱਡੀਆਂ ਮਜ਼ਬੂਤ ਨੇ ਜਾਂ ਉਹ ਆਪਣੇ ਕਈ ਨਾ ਦਿਮਾਗ ਹੈ ਜਿਹੜਾ ਉਹਨਾਂ ਦਾ ਕਮਜ਼ੋਰ ਹੁੰਦਾ ਵਾ ਨਾ, ਉਹ ਅਗਰ ਮਤਲਬ ਵੀ ਉਹ ਤੇਜ਼ ਕਰਨਾ ਚਾਹੁੰਦੇ ਆ ਜਾਂ ਹੱਡੀਆਂ ਮਜ਼ਬੂਤ ਕਰਨਾ ਚਾਹੁੰਦੇ ਨੇ, ਜਿਨ੍ਹਾਂ ਦੇ ਬਹੁਤ ਪੁਰਾਣੀਆਂ ਸੱਟਾਂ ਲੱਗੀਆਂ ਹੁੰਦੀਆਂ ਨੇ, ਉਹ ਮਤਲਬ ਵੀ ਨਾ ਠੰਡ ਦੇ ਵਿੱਚ ਮਤਲਬ ਵੀ ਉਹ ਹੋ ਜਾਂਦਾ, ਮਤਲਬ ਦਰਦ ਕਰਦੀਆਂ ਨੇ ਪੁਰਾਣੀਆਂ ਸੱਟਾਂ, ਤੁਸੀਂ ਉਹਨਾਂ ਨੂੰ ਠੀਕ ਕਰਨਾ ਚਾਹੁੰਦੇ ਹੋ ਤਾਂ ਅੱਜ ਮੈਂ ਵੀਡੀਓ ਪਾਈ ਆ ਬਣਾ ਕੇ ਵੀ ਤੁਸੀਂ ਉਹ ਚੀਜ਼ ਬਣਾ ਕੇ ਰੱਖ ਲਓ ਘਰ ਦੇ ਵਿੱਚ, ਡੇਲੀ ਤੁਸੀਂ ਇੱਕ ਚਮਚ ਖਾਣਾ ਤੁਸੀਂ ਉਹ, ਅਤੇ ਦੇਖਿਓ ਤੁਹਾਡਾ ਜਿਹੜਾ ਉਹ ਹੱਡੀਆਂ ਨੇ ਦਰਦ ਕਰਦੀਆਂ ਨੇ ਉਹ ਬਿਲਕੁਲ ਠੀਕ ਹੋ ਜਾਣਗੀਆਂ ਜੀ। ਤੁਸੀਂ ਪਲੀਜ਼ ਜਾ ਕੇ ਮੇਰੀ ਉਹ ਵੀਡੀਓ ਜ਼ਰੂਰ ਦੇਖੋ ਜੀ ਇੱਕ ਵਾਰ। ਸੋ ਚਲੋ ਠੀਕ ਹੈ ਜੀ ਫਿਰ, ਓਕੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਅਤੇ ਗੁੱਡ ਨਾਈਟ।